ਖਬਰ Punjab 24x7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਨੇਡਾ ਦੀ ਧਰਤੀ ਤੋਂ ਤੁਹਾਡੇ ਨਾਲ ਰਾਬਤਾ ਕਾਇਮ ਕਰ ਰਹੇ ਹਾਂ। ਖਬਰਾਂ ਦੇ ਉੱਤੇ ਕਰਾਂਗੇ ਚਰਚਾ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲਾਂ ਕੈਨੇਡਾ ਦੀਆਂ ਲੋਕਲ ਖਬਰਾਂ ਜਿਹੜੀਆਂ ਆ ਉਹ ਲੈ ਲਈਏ। ਪਹਿਲੀ ਖਬਰ ਜਿਹੜੀ ਹੈਗੀ ਆ ਕਿ ਇਸ ਸਾਲ ਕੈਨੇਡਾ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਤੇ ਜਿਹੜੀ ਆ ਉਹ ਇਨਟੇਕ ਕੈਪ ਲਾਉਣ ਤੋਂ ਬਾਅਦ ਦੇ ਵਿੱਚ ਪ੍ਰਵਾਸ ਦੀ ਉਮੀਦ ਜਿਹੜੀ ਕੀਤੀ ਜਾ ਰਹੀ ਸੀਗੀ, ਇਹਦੇ ਬਾਰੇ ਦੇ ਵਿੱਚ ਜਿਹੜਾ ਆ ਵਿਸਤਾਰ ਦੇ ਦਿਓ।
ਹਰਿੰਦਰ, ਇਹ ਇਹ ਖਬਰ ਜਿਹੜੀ ਆ, ਇਹ ਖਾਸ ਕਰਕੇ ਪਿਛਲੇ ਕਈ ਚਿਰ ਤੋਂ ਚਰਚਾ ਵਿੱਚ ਸੀ ਕਿ ਜਿਹੜਾ ਇਮੀਗ੍ਰੇਸ਼ਨ ਦਾ ਪ੍ਰੋਸੈਸ ਆ, ਉਹਦੇ ਵਿੱਚ ਕੋਈ ਤਬਦੀਲੀਆਂ ਕੀਤੀਆਂ ਜਾਣ ਤਾਂ ਕਿ ਜਿਹੜਾ ਇੱਥੇ ਹਾਊਸਿੰਗ ਕ੍ਰਾਈਸਿਸ ਆ ਜਾਂ ਜਿਹੜੇ EMPLOYMENT ਦਾ ਕ੍ਰਾਈਸਿਸ ਆ, ਉਹਦਾ ਲਗਾਤਾਰ ਵੱਧਦਾ ਜਾ ਰਿਹਾ।
ਹਾਂਜੀ, ਜੀ ਜੀ ਜੀ
ਤੇ ਦੂਜੇ ਪਾਸੇ ਕੁਝ ਇੱਕ ਸ਼ਿਕਾਇਤਾਂ ਲਗਾਤਾਰ ਇਹ ਆ ਰਹੀਆਂ ਸੀ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਬਹੁਤ ਜ਼ਿਆਦਾ ਮਾਤਰਾ 'ਚ ਆ ਰਹੇ ਆ, ਉਹ ਕਿਉਂਕਿ ਪੂਰੀਆਂ ਕੈਨੇਡੀਅਨ ਕਦਰਾਂ ਕੀਮਤਾਂ ਨੂੰ ਨਹੀਂ ਸਮਝਦੇ ਤੇ ਇੱਥੇ ਕਈ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਘਟਨਾਵਾਂ, ਬਦਅਮਨੀ ਵਗੈਰਾ ਹੋ ਰਹੀ ਆ।
ਹਾਂਜੀ, ਹੂੰ ਹੂੰ ਜੀ
ਉਹਨੂੰ ਵੇਖਦੇ ਹੋਏ ਫਿਰ ਥੋੜ੍ਹਾ ਕੀ ਇਹਨਾਂ ਨੇ ਇਹ ਕੀਤਾ ਸੀਗਾ ਕਿ ਕੈਪ ਲਾ ਦਿੱਤੀ ਗਈ ਸੀ ਕਿ ਬਹੁਤ ਜ਼ਿਆਦਾ ਸਟੂਡੈਂਟ ਜਿਹੜੇ ਆ ਉਹ ਨਹੀਂ ਲਿਆਉਣੇ।
ਜੀ ਜੀ ਹੂੰ
ਤੇ ਜਿਹੜੀ ਇਨਟੇਕ ਦੇ ਉੱਤੇ ਕੈਪ ਲਾਈ ਆ ਦੋ ਵੀਹ ਸੌ ਚੌਵੀ ਵਾਸਤੇ, ਇਹਦੇ ਨਾਲ ਟੋਟਲ ਹੁਣ ਤਿੰਨ ਲੱਖ ਤੇ ਸੱਠ ਹਜ਼ਾਰ ਸਟੱਡੀ ਵੀਜ਼ੇ ਜਿਹੜੇ ਆ ਉਹ ਮਿਲਣ ਦੀ ਉਮੀਦ ਆ।
ਹੂੰ ਜੀ
ਤੇ ਇਹ ਜਿਹੜੇ ਵੀਜ਼ੇ ਤੇਈ ਜਿਹੜੀ ਵੀਹ ਸੌ ਤੇਈ ਚ ਜਿੰਨੇ ਵਿਦਿਆਰਥੀ ਆ, ਉਹਦੇ ਨਾਲੋਂ ਪੈਂਤੀ ਪਰਸੈਂਟ ਘੱਟ ਆ। ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਬੱਚੇ ਪਿੱਛੇ ਆਏ ਸੀਗੇ।
ਹੂੰ ਹਾਂਜੀ,
ਹੁਣ ਜਿਹੜੇ ਲੋਕ ਇੱਥੇ ਆਉਣਾ ਚਾਹੁੰਦੇ ਆ, ਉਹਨਾਂ ਨੇ ਅਲਟਰਨੇਟਿਵ ਰਾਹ ਲੱਭਣੇ ਸ਼ੁਰੂ ਕਰਤੇ। ਉਹਨਾਂ ਕੀ ਲੱਭਣੇ ਸ਼ੁਰੂ ਕਰਤੇ? ਜਿਹੜੇ ਏਜੰਟ ਆ ਉਹਨਾਂ ਨੇ ਸ਼ੁਰੂ ਕਰਤੇ।
ਹੂੰ
ਹੁਣ ਉਹਦੇ ਥਾਂ ਤੇ ਜਿਹੜੇ ਬਦਲਵੇਂ ਹੈਗੇ ਆ, ਜਿਹਨੂੰ ਲਿਮੀਆ ਕਿਹਾ ਜਾਂਦਾ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਉਹਦੇ ਵੱਲ ਲੋਕਾਂ ਦਾ ਧਿਆਨ ਜ਼ਿਆਦਾ ਵੱਧ ਗਿਆ ਕਿ ਹੁਣ ਇੱਥੋਂ ਲੇ ਪਰਮਿਟ ਲੈ ਕੇ ਤੇ ਉਹਦੇ ਤੇ ਜਿਹੜੇ ਆ ਲੋਕ ਉਹ ਇੱਥੇ ਆਉਣਾ ਚਾਹੁੰਦੇ ਆ ਤੇ ਉਹ ਆ ਜਾਣ, ਵਿਦਿਆਰਥੀ ਦੇ ਰੂਪ 'ਚ ਨਹੀਂ ਆਉਂਦੇ ਤੇ ਉਹ ਵਰਕ ਪਰਮਿਟ ਲੈ ਕੇ ਇੱਥੇ ਆ ਜਾਣ।
ਹਾਂਜੀ, ਹੂੰ ਹੂੰ ਜੀ
ਇਹਦੇ ਲਈ ਜਿਹੜਾ ਆ ਉਹ ਇਸ ਵੇਲੇ, ਕਿਉਂਕਿ ਭਾਰਤ ਤੋਂ ਜ਼ਿਆਦਾ ਲੋਕ ਆਉਣਾ ਚਾਹੁੰਦੇ ਹੁੰਦੇ ਆ, ਉੱਦਾਂ ਤੇ ਇੰਟਰਨੈਸ਼ਨਲ ਲੈਵਲ ਤੋਂ ਹੀ ਆਉਂਦੇ ਆ, ਪਰ ਜਿਹੜੇ ਏਜੰਟ ਆ ਉਹਨਾਂ ਥਰੂ ਹੁਣ ਇਹ ਪ੍ਰੈਸ਼ਰ ਜਿਹੜਾ ਹੈ ਬੜਾ ਵੱਧ ਗਿਆ ਤੇ ਆਉਣ ਵਾਲੇ ਸਮੇਂ 'ਚ ਨਵੀਂ ਤਰ੍ਹਾਂ ਦਾ ਵੀ ਚੋਰ ਮੋਰੀ ਕਹਿ ਲਓ ਜਾਂ ਇੱਕ ਰਾਹ ਲੱਭਣ ਦੀ ਆ ਕਿ ਫਿਰ ਉਹ ਬਹੁਤ ਜ਼ਿਆਦਾ ਅੱਗੇ ਵੀ ਲੁੱਟ ਹੋਈ ਆ ਲੋਕਾਂ ਦੀ।
ਹੂੰ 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 ਜੀ
ਜਿਹੜੇ ਇਮੀਗ੍ਰੇਸ਼ਨ ਦੇ ਏਜੰਟਸ ਨੇ ਇੰਡੀਆ 'ਚ ਬੈਠੇ ਹੋਏ, ਉਹ ਲਿਮੀਆਂ ਦੇ ਨਾਂ ਤੇ ਲੋਕਾਂ ਕੋਲੋਂ ਬਹੁਤ ਸਾਰਾ ਪੈਸਾ ਲੈਂਦੇ ਆ, ਹਾਲਾਂਕਿ ਇੱਦਾਂ ਦਾ ਸਰਕਾਰੀ ਤੌਰ ਤੇ ਕੁਝ ਵੀ ਨਹੀਂ ਹੁੰਦਾ।
ਜੀ ਹੂੰ ਹਾਂਜੀ।
ਸੋ ਇਸ ਤਰ੍ਹਾਂ ਦਾ ਅਲਟਰਨੇਟਿਵ ਰੂਟ ਜਿਹੜੇ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੈਂਤੀ ਪਰਸੈਂਟ ਘੱਟ ਵਿਦਿਆਰਥੀ ਆਉਣਗੇ।
ਇਹ ਤਿੰਨ ਲੱਖ ਸੱਠ ਹਜ਼ਾਰ ਜਿਹੜੇ ਤੁਸੀਂ ਕਹਿ ਰਹੇ ਹੋ, ਓਵਰਆਲ ਜਿਹੜੇ ਸਾਰੇ ਦੇਸ਼ਾਂ ਤੋਂ ਆਉਣੇ ਸੀਗੇ ਉਹ।
ਹਾਂਜੀ,
ਹੂੰ, ਠੀਕ ਹੈ ਜੀ। ਅਗਲੀ ਗੱਲ ਕਰ ਲਈਏ, ਕੈਨੇਡਾ ਦੇ ਵਿੱਚ ਗੱਡੀਆਂ ਚੋਰੀ ਦਾ ਮਾਮਲਾ ਜਿਹੜਾ ਆ ਉਹ ਲਗਾਤਾਰ ਬੜਾ ਵਧਿਆ ਤੇ ਬੜੀਆਂ ਖਬਰਾਂ ਵੀ ਆਈਆਂ, ਇੱਥੋਂ ਤੱਕ ਕਿ ਪੁਲਿਸ ਨੇ ਇਹ ਕਹਿ ਦਿੱਤਾ ਕਿ ਆਪਣੀਆਂ ਗੱਡੀਆਂ ਦੀਆਂ ਚਾਬੀਆਂ ਹੀ ਬਾਹਰ ਜਿਹੜੀਆਂ ਉਹ ਦਰਵਾਜ਼ਿਆਂ ਦੇ ਲਾਗੇ ਜਿਹੜੀਆਂ ਉਹ ਰੱਖ ਦਿਓ। ਤੇ ਹੁਣ ਇਹ ਖਬਰ ਜਿਹੜੀ ਆ ਰਹੀ ਆ ਕਿ ਲਾਇਸੈਂਸ ਰੱਦ ਕੀਤੇ ਜਾਣੇ, ਇਹ ਖਬਰ ਮੈਂ ਵਿਸਥਾਰ ਚਾਹੂੰਗਾ ਇਹਦਾ।
ਹਰਿੰਦਰ, ਸਾਡੇ ਟਰਾਂਸਪੋਰਟ ਮੰਤਰੀ ਵੀ ਸਾਡੇ ਆਪਣੇ ਹੀ ਭਾਈਚਾਰੇ ਚੋਂ ਆ, ਪ੍ਰਭਮੀਤ ਸਰਕਾਰੀਆ ਰੀ।
ਜੀ ਜੀ
ਅੱਜ ਸਵੇਰੇ ਉਹਨਾਂ ਨੇ ਇਹਦੀ ਅਨਾਉਂਸਮੈਂਟ ਕੀਤੀ ਆ ਕਿ ਜਿਹੜੀ ਫੋਰਡ ਸਰਕਾਰ ਆ ਉਹ ਇੱਕ ਨਵਾਂ ਬਿੱਲ ਲਿਆ ਰਹੀ ਆ ਕਿ ਜਿਹੜੇ ਲੋਕ ਕਾਰ ਚੋਰੀ ਦੇ ਮਾਮਲੇ 'ਚ ਫੜੇ ਜਾਂਦੇ ਆ ਤੇ ਉਹਨਾਂ ਨੂੰ ਜਿਹੜੇ ਆ ਆਪਣਾ ਉਮਰ ਭਰ ਲਈ ਜਿਹੜਾ ਲਾਇਸੈਂਸ ਹੈ, ਡਰਾਈਵਿੰਗ ਲਾਇਸੈਂਸ, ਇਹਨਾਂ ਦਾ ਵੈਸੇ ਦਸ ਸਾਲ ਲਈ ਕਿਹਾ, ਪਹਿਲੇ ਦਸ ਸਾਲ ਜਿਹੜਾ ਉਹ ਉਦੋਂ ਲਾਇਸੈਂਸ ਜਿਹੜਾ ਉਹ ਨਹੀਂ ਮਿਲੂਗਾ।
ਹੂੰ ਜੀ ਹੂੰ ਹੂੰ
ਤੇ ਇਹਨਾਂ ਮੁਲਕਾਂ 'ਚ ਤੁਹਾਨੂੰ ਪਤਾ ਕਿ ਗੱਡੀ ਦਾ ਲਾਇਸੈਂਸ ਹੋਣਾ ਕਿੰਨੀ ਜ਼ਰੂਰੀ ਆ।
ਬਿਲਕੁਲ।
ਲਾਇਸੈਂਸ ਤੋਂ ਬਗੈਰ ਬੰਦਾ ਹੈਂਡੀਕੈਪ ਆ, ਤੇ ਜਿਹੜਾ ਵਿਅਕਤੀ ਵੀ ਇਹੋ ਜਿਹੇ ਕੰਮ 'ਚ ਫੜਿਆ ਗਿਆ, ਜਿਹੜੀ ਉਹਨੂੰ ਕਾਨੂੰਨੀ ਸਜ਼ਾ ਮਿਲਣੀ ਉਹ ਤੇ ਮਿਲਣੀ ਆ, ਪਰ ਨਾਲ ਹੀ ਫੋਰਡ ਸਰਕਾਰ ਦਾ ਕਹਿਣਾ ਕਿ ਉਮਰ ਭਰ ਲਈ ਉਹਨੂੰ ਗੱਡੀ ਚਲਾਉਣ ਤੇ ਉਹਦੇ ਤੇ ਪਾਬੰਦੀ ਲਾਈ ਜਾ ਸਕਦੀ, ਉਹਨੂੰ ਲਾਇਸੈਂਸ ਨਹੀਂ ਮਿਲੇਗਾ।
ਹੂੰ ਹੂੰ ਜੀ ਹੂੰ
ਸੋ ਇੱਕ ਕਿਸਮ ਦੀ ਇੱਕ ਚੰਗੀ ਪਨਿਸ਼ਮੈਂਟ ਹੈ, ਇਹਦੇ ਨਾਲ ਹੋ ਸਕਦਾ ਥੋੜ੍ਹਾ ਬਹੁਤਾ ਫਰਕ ਪਏ। ਪਰ ਕਾਰਾਂ ਦੀ ਜਿਹੜੀਆਂ ਲਗਜ਼ਰੀ ਕਾਰਾਂ, ਉਹਨਾਂ ਦੀ ਲਗਾਤਾਰ ਚੋਰੀ ਦੀਆਂ ਜਿਹੜੀਆਂ ਸ਼ਿਕਾਇਤਾਂ ਲਗਾਤਾਰ ਟੋਰਾਂਟੋ ਏਰੀਏ 'ਚ ਵੱਧ ਰਹੀਆਂ ਨੇ ਔਰ ਇਹ ਵਰਤਾਰਾ ਪਿਛਲੇ ਇੱਕ ਸਾਲ ਤੋਂ ਬਾਦਸਤੂਰ ਜਾਰੀ ਆ।
ਹੂੰ ਜੀ ਜੀ ਜੀ
ਸੋ ਸਰਕਾਰ ਨੇ ਇਹਦਾ ਮੈਯਰ ਲੈਣ ਲਈ ਇਹ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਹੂੰ ਜੀ ਬਿਲਕੁਲ। ਕੁਝ ਇੰਟਰਨੈਸ਼ਨਲ ਖਬਰਾਂ ਦੇ ਉੱਤੇ ਵੀ ਕਰਦੇ ਹਾਂ ਚਰਚਾ। ਅਮਰੀਕੀ ਵਿਦੇਸ਼ ਮੰਤਰੀ ਬਲਿੰਕਨ ਹੋਰਾਂ ਨੇ ਜਿਹੜਾ ਆ ਉਹ ਕਿਹਾ ਕਿ ਹਥਿਆਰਾਂ ਦੀ ਸਪਲਾਈ ਲੈ ਕੇ ਯੂਕਰੇਨ ਜਿਹੜਾ ਆ ਉਹ ਪਹੁੰਚ ਗਏ ਹਨ। ਸੋ ਇਹ ਖਬਰ ਕੀ ਹੈਗੀ ਹੈ?
ਹਰਿੰਦਰ, ਬਲਿੰਕਨ ਰੀ ਵਿਦੇਸ਼ ਮੰਤਰੀ ਨੇ ਅਮਰੀਕਾ ਦੇ, ਤੇ ਆਪਾਂ ਨੂੰ ਪਤਾ ਕਿ ਦੋ ਫਰੰਟ ਤੇ ਇਸ ਵੇਲੇ ਲੜਾਈ ਜਿਹੜੀ ਆ ਬੜੇ ਵੱਡੀ ਪੱਧਰ ਤੇ ਚੱਲ ਰਹੀ ਆ।
ਜੀ ਜੀ
ਇੱਕ ਫੜਾਈ ਲੜਾਈ ਤੇ ਹੈਗੀ ਆ ਗਾਜ਼ਾ ਵਾਲੀ, ਤੇ ਗਾਜ਼ਾ ਵਾਲੀ ਦੀਆਂ ਵੀ ਦਿਨ ਦਿਨ ਖਬਰਾਂ ਆਉਂਦੀਆਂ ਨੇ, ਤੇ ਦੂਜੇ ਪਾਸੇ ਯੂਕਰੇਨ ਦੀ ਲੜਾਈ ਤੇ ਸਾਲ ਤੋਂ ਭਰ ਸਮਾਂ ਹੋ ਗਿਆ ਰਸ਼ੀਆ ਦਾ।
ਹੂੰ ਜੀ
ਤੇ ਆਪਾਂ ਪਿਛਲੇ ਦਿਨਾਂ 'ਚ ਵੀ ਖਬਰ ਕਰਦੇ ਆ ਰਹੇ ਹਾਂ ਕਿ ਜਿਹੜੀ ਯੂਕਰੇਨ ਆ ਉਹ ਲੜਾਈ ਲਗਭਗ ਹਾਰ ਰਿਹਾ ਆ, ਪਰ ਜਿਹੜੇ ਪੱਛਮੀ ਮੁਲਕ ਆ, ਖਾਸ ਕਰਕੇ ਨਾਰਥ ਅਮਰੀਕਾ ਜਾਂ ਅਮਰੀਕਾ ਦੇ ਮੁਲਕ ਜਿਹੜੇ ਲਗਾਤਾਰ ਉਹਨੂੰ ਹਥਿਆਰਾਂ ਦੀ ਮਦਦ ਕਰ ਰਹੇ ਆ।
ਜੀ ਹੂੰ ਜੀ ਹੂੰ ਜੀ ਜੀ ਜੀ
ਸੋ ਇਕਾਹਠ ਬਿਲੀਅਨ ਡਾਲਰ ਦਾ ਸਹਾਇਤਾ ਪੈਕੇਜ ਅਜੇ ਹੁਣੇ ਹੀ ਦਿੱਤਾ, ਉਹ ਕਾਂਗਰਸ ਦੇਣਾ ਨਹੀਂ ਸੀ ਚਾਹੁੰਦਾ, ਬੜਾ ਉਹ ਚਾਹੁੰਦੀ, ਬੜਾ ਚਿਰ ਇਹ 'ਤੇ ਲਟਕਾਇਆ ਰਿਹਾ, ਫਿਰ ਪ੍ਰੈਸ਼ਰ ਬਣਿਆ ਤੇ ਉਹਨਾਂ ਨੂੰ ਕਰਨਾ ਪਿਆ।
ਹੂੰ ਹੂੰ ਹੂੰ
ਹੁਣ ਬਲਿੰਕਨ ਵੀ ਪਹੁੰਚਿਆ ਇੱਥੇ ਅੱਜ ਹੀ ਆਪਣੇ ਯੂਕਰੇਨ, ਤੇ ਨਾਲ ਹੀ ਉਹਨਾਂ ਨੇ ਜਿਹੜੀ ਇਹ ਸਪਲਾਈ ਆ ਇਹ ਲੈ ਕੇ ਉੱਥੇ ਪਹੁੰਚ ਗਏ ਆ।
ਜੀ ਜੀ ਜੀ
ਇਹਦੇ ਵਿੱਚ ਕੋਈ ਟੈਂਕ ਨੇ, ਕੁਝ ਲੰਬੀ ਦੂਰੀ ਦੀਆਂ ਮਿਜ਼ਾਈਲਾਂ ਨੇ, ਤੋਪਾਂ ਨੇ, ਤੇ ਇਸ ਤਰ੍ਹਾਂ ਦੇ ਲੈ ਕੇ ਗਏ, ਕਿਉਂਕਿ ਰਸ਼ੀਆ ਵਾਲੇ ਪਾਸੇ ਦਬਾਅ ਵਧਿਆ ਹੋਇਆ ਤੇ ਕੁਝ ਇੱਕ ਸ਼ਹਿਰ ਜਿਹੜੇ ਰਸ਼ੀਆ ਨੇ ਪਹਿਲਾਂ ਮੰਨ ਲਏ ਸੀ ਤੇ ਸਾਲ ਪਹਿਲਾਂ ਯੂਕਰੇਨ ਨੇ ਹੱਲਾ ਮਾਰ ਕੇ ਖਾਲੀ ਕਰਾ ਲਏ, ਉਹ ਦੁਬਾਰਾ ਰਸ਼ੀਆ ਕਲੇਮ ਕਰ ਰਿਹਾ ਕਿ ਅਸੀਂ ਉੱਥੇ ਪਹੁੰਚ ਗਏ ਹਾਂ।
ਹੂੰ ਹੂੰ
ਤੇ ਇਸ ਕਰਕੇ ਪਰ ਦੂਜੀ ਗੱਲ ਇਹ ਆ ਕਿ ਹਥਿਆਰ ਭਾਵੇਂ ਜਿੰਨੇ ਮਰਜ਼ੀ ਦੇ ਦੇਣ, ਵਿੱਤੀ ਸਹਾਇਤਾ ਦੇ ਦੇਣ, ਉਹ ਜਿਹੜੇ ਸੋਲਜਰ ਉਹ ਕਿੱਥੋਂ ਲੈ ਕੇ ਆਉਣਗੇ?
ਜੀ
ਹੁਣ ਉੱਥੇ ਬੜੀ ਵੱਡੀ ਸਮੱਸਿਆ ਬਣ ਰਹੀ ਆ।
ਹੂੰ ਹੂੰ
ਉਹਨਾਂ ਨੇ ਕੁਝ ਘੱਟ ਉਮਰ ਦੇ ਬੰਦਿਆਂ ਨੂੰ, ਜਿਹੜੇ ਤੀਹ ਪੈਂਤੀ ਚਾਲੀ ਸਾਲ ਤੋਂ ਘੱਟ ਉਮਰ ਦੇ, ਉਹਨਾਂ ਤੇ ਵਿਦੇਸ਼ ਜਾਣ ਤੇ ਪਾਬੰਦੀ ਲਾਤੀ ਵੀ ਕੰਟਰੀ ਛੱਡ ਕੇ ਨਹੀਂ ਜਾ ਸਕਦੇ, ਕਿਉਂਕਿ ਉਹ ਜਬਰੀ ਫੌਜ 'ਚ ਭਰਤੀ ਕਰ ਰਹੇ ਆ।
ਹੂੰ
ਔਰ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਮਲੀਸ਼ੀਆ, ਮਤਲਬ ਜਿਹੜੀ ਪ੍ਰਾਈਵੇਟ ਫੌਜ ਹੁੰਦੀ ਆ, ਉਹ ਉਹਨਾਂ ਹਾਇਰ ਕੀਤੀ ਆ।
ਅੱਛਾ ਜੀ। ਹੂੰ
ਆ ਕੱਲ੍ਹ ਹੀ ਖਬਰ ਆਈ ਸੀ ਕਿ ਲੰਕਾ ਦੇ ਕਿੰਨੇ ਜਾਣੇ ਉੱਥੇ ਲੜ ਰਹੇ ਆ ਤੇ ਮਾਰੇ ਗਏ ਆ।
ਹੂੰ
ਇਸੇ ਤਰ੍ਹਾਂ ਹੀ ਮਿਡਲ ਈਸਟ ਚੋਂ ਬਹੁਤ ਸਾਰੇ ਲੋਕ ਜਿਹੜੇ ਆ, ਕਈ ਕਈ ਤਾਂ ਰਸ਼ੀਆ ਰਸ਼ੀਆ ਵਾਲੇ ਪਾਸਿਓਂ ਵੀ ਇੱਦਾਂ ਹੈ, ਮਤਲਬ ਮਲੀਸ਼ੀਆ ਬਣਿਆ, ਪੂਰੀ ਦੀ ਪੂਰੀ ਫੌਜ ਵਰਗੇ ਬਣੇ, ਉਹਨੂੰ ਪੂਰੀ ਹਾਇਰ ਕਰ ਲਿਆ ਜਾਂਦਾ।
ਹੂੰ
ਉਹ ਕਦੀ ਕਿਸੇ ਦੇਸ਼ ਵੱਲੋਂ ਲੜਦੇ, ਕਦੀ ਕਿਸੇ ਦੇਸ਼ ਵੱਲੋਂ ਲੜਦੇ ਆ।
ਜੀ।
ਕਈ ਵਾਰ ਤੇ ਹਾਸੋਹੀਣੀ ਸਥਿਤੀ ਹੁੰਦੀ ਵੀ ਇੱਕੋ ਗਰੁੱਪ ਦੋਵਾਂ ਪਾਸਿਆਂ ਤੋਂ ਲੜ ਰਿਹਾ ਹੁੰਦਾ। ਉਹਨਾਂ ਦਾ ਮਕਸਦ ਸਿਰਫ ਇਹ ਹੁੰਦਾ ਵੀ ਪੈਸੇ ਲੈ ਕੇ ਲੜਨਾ।
ਹੂੰ ਹੂੰ ਜੀ।
ਜਿੱਦਾਂ ਸ਼ੂਟਰ ਨਹੀਂ ਹਾਇਰ ਕਰ ਲੈਂਦੇ ਥੱਲੇ ਪੱਧਰ ਤੇ, ਇੱਦਾਂ ਹੁਣ ਰਿਵਾਜ ਆ ਗਿਆ ਕਿ ਫੌਜ ਹਾਇਰ ਕਰ ਲਓ।
ਹੂੰ ਹੂੰ ਬਿਲਕੁਲ।
ਤੇ ਪਰ ਯੂਕਰੇਨ ਦੇ ਵਿੱਚ ਜਿੰਨੇ ਹੈਂਡੀਕੈਪ ਹੋ ਗਏ ਆ ਸੋਲਜਰ, ਜਿੰਨੇ ਸੋਲਜਰ ਮਾਰੇ ਗਏ ਆ, ਤੇ ਫੌਜ ਦੇ ਵਿੱਚ ਜਵਾਨਾਂ ਦੀ ਬੜੀ ਤਕੜੀ ਘਾਟ ਆ।
ਹੂੰ ਹੂੰ
ਇਕੱਲੇ ਹਥਿਆਰ ਜਿਹੜੇ ਉਹ ਕੋਈ ਲੜਾਈ ਨਹੀਂ ਜਿੱਤ ਸਕਦੇ।
ਬਿਲਕੁਲ।
ਵੈਸੇ ਤੇ ਫੌਜੀਆਂ ਦੀ will power ਜਿੱਤਦੀ ਆ, ਫੌਜੀ ਵੀ ਨਹੀਂ ਜਿੱਤ ਸਕਦੇ ਹੁੰਦੇ।
ਹੂੰ
ਫੌਜੀ ਵੀ ਤਾਂ ਹੀ ਜਿੱਤਦੇ ਆ ਜੇ ਉਹਨਾਂ ਨੂੰ ਦੇਸ਼ ਭਗਤੀ ਦਾ ਜਜ਼ਬਾ ਹੋਵੇ, will power ਹੋਵੇ।
ਬਿਲਕੁਲ। ਜੀ।
ਪਰ ਮੈਨੂੰ ਨਹੀਂ ਸਮਝ ਆਉਂਦੀ ਕਿ ਯੂਕਰੇਨ ਦਾ ਬਣੇਗਾ ਕੀ। ਉਹ ਲੜਾਈ ਬੰਦ ਕਰਨ ਦੀ ਥਾਂ ਲਗਾਤਾਰ ਹਥਿਆਰ ਮੰਗੀ ਜਾ ਰਿਹਾ, ਪੈਸਾ ਮੰਗੀ ਜਾ ਰਿਹਾ।
ਹੂੰ
ਯੂਕਰੇਨ ਤਬਾਹੀ ਦੇ ਕੰਢੇ ਤੇ ਆ, ਤੇ ਅੱਜ ਨਹੀਂ ਤੇ ਕੱਲ੍ਹ ਉਹ ਰੂਸ ਦਾ ਪਾਰਟ ਹੋਏਗਾ ਹੀ ਹੋਏਗਾ, ਜਿਹੜੀ ਨਾਟੋ ਉਹਨੂੰ ਰੋਕ ਨਹੀਂ ਸਕੇਗੀ।
ਜੀ। ਹੂੰ
ਅਮਰੀਕਾ ਦੀ ਇੱਥੇ ਵੀ ਹਾਰ ਹੋਣ ਦੀ ਵੱਡੀ ਸੰਭਾਵਨਾ।
ਬਿਲਕੁਲ ਬਿਲਕੁਲ ਬਿਲਕੁਲ। ਇੱਕ ਖਬਰ ਜਿਹੜੀ ਹੈ ਕੈਨੇਡਾ ਦੀ ਇਹ ਰਹਿ ਗਈ, ਜਿਹੜੀ ਇਜ਼ਰਾਈਲ ਨਾਲ ਸੰਬੰਧਿਤ। ਇਜ਼ਰਾਈਲ ਦੇ ਸੁਤੰਤਰਤਾ ਦਿਵਸ ਮੌਕੇ ਜਿਹੜਾ ਵਾ ਉਹ ਕੈਨੇਡਾ ਦੀ ਰਾਜਧਾਨੀ ਓਟਾਵਾ ਦੇ ਨਾਲ ਨਾਲ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਟੋਰਾਂਟੋ ਦੇ ਵਿੱਚ ਵੀ ਇਜ਼ਰਾਈਲ ਦਾ ਝੰਡਾ ਜਿਹੜਾ ਉਹ ਲਹਿਰਾਇਆ ਕਿਤੇ ਜਾਵੇਗਾ।
ਇਹ ਇਹਨਾਂ ਦੇਸ਼ਾਂ ਦੀ ਹਰਿੰਦਰ ਭਾਵੇਂ ਖੂਬਸੂਰਤੀ ਕਹਿ ਲਈਏ, ਚਾਹੇ ਇਹਨੂੰ ਕਹਿ ਲਈਏ ਕਿ ਇਹਨਾਂ ਦੇ ਜਿਹੜੇ ਕਾਨੂੰਨ ਆ ਇੰਨੇ ਢਿੱਲੇ ਢਾਲੇ ਆ।
ਜੀ।
ਵੈਸੇ ਤੇ ਇਹ ਇਹ ਕੈਨੇਡਾ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇਮੀਗ੍ਰੈਂਟਸ ਦਾ ਕੰਟਰੀ ਆ, ਵੱਖ-ਵੱਖ ਦੇਸ਼ਾਂ, ਇਕੱਲੇ ਸਾਡੇ ਬਰੈਂਪਟਨ ਛੋਟਾ ਜਿਹਾ ਸ਼ਹਿਰ ਆ, ਇੱਕ ਸੌ ਦਸ ਲੈਂਗੁਏਜ ਬੋਲੀਆਂ ਜਾਂਦੀਆਂ, ਤੇ ਤੁਸੀਂ ਹਿਸਾਬ ਲਓ ਵੀ ਕਿੰਨੀ ਤਰ੍ਹਾਂ ਦੇ ਲੋਕ ਇੱਥੇ ਆ ਕੇ ਵਸੇ ਆ।
ਹੂੰ ਜੀ। ਹੂੰ ਹਾਂਜੀ।
ਤੇ ਪ੍ਰੋਬਲਮ ਇਹ ਆ ਕਿ ਜਿਹੜੇ ਕੰਟਰੀ ਦੇ ਲੋਕ ਆਉਂਦੇ ਆ, ਚਾਹੇ ਉਹ ਰਿਫਿਊਜੀ ਦੇ ਰੂਪ ਚ ਆਉਣ, ਚਾਹੇ ਉਹ ਕਿਸੇ ਹੋਰ ਤਰੀਕੇ ਨਾਲ ਆਉਣ, ਉਹ ਆਪਣੇ ਦੇਸ਼ ਦੀਆਂ ਸਮੱਸਿਆਵਾਂ ਵੀ ਲੈ ਕੇ ਆਉਂਦੇ ਆ ਫਿਰ ਇੱਥੇ, ਤੇ ਫਿਰ ਉਹ ਉਹ ਸਮੱਸਿਆਵਾਂ ਅੱਜ ਨਹੀਂ ਤੇ ਕੱਲ੍ਹ ਕੈਨੇਡਾ ਦੀ ਸਰਕਾਰ ਨੂੰ ਵੀ ਫੇਸ ਕਰਨੀਆਂ ਪੈਂਦੀਆਂ, ਕਿਉਂਕਿ ਇੱਥੇ ਲਿਬਰਲਿਜ਼ਮ ਬੜਾ।
ਹੂੰ ਬਿਲਕੁਲ। ਹੂੰ ਜੀ।
ਦੇਖੋ, ਜਦੋਂ ਅਪ੍ਰੈਲ ਜਿਹੜਾ ਆ ਮੰਥ, ਉਹਨੂੰ ਇਹ ਸਿੱਖ ਹੈਰੀਟੇਜ ਮੰਥ ਮਨਾਉਂਦੇ ਮਨਾਉਂਦੇ ਆ, ਤੇ ਅਪ੍ਰੈਲ ਦੇ ਸ਼ੁਰੂ ਦੇ ਵਿੱਚ ਸਾਰੀਆਂ ਹੀ ਮਿਊਨਿਸਪੈਲਿਟੀਆਂ 'ਚ, ਸਟੇਟ ਲੈਵਲ ਦੇ ਫੰਕਸ਼ਨਾਂ 'ਚ, ਫੈਡਰਲ ਲੈਵਲ ਦੇ ਫੰਕਸ਼ਨਾਂ 'ਚ ਖਾਲਸਾਈ ਝੰਡੇ, ਨਿਸ਼ਾਨ ਸਾਹਿਬ ਚੜ੍ਹਾਏ ਜਾਂਦੇ ਆ ਸਰਕਾਰੀ ਬਿਲਡਿੰਗਾਂ ਤੇ, ਤੇ ਉਦੋਂ ਹੀ ਬੜੇ ਖੁਸ਼ ਹੁੰਦੇ ਆ।
ਜੀ। ਹੂੰ ਹੂੰ ਜੀ ਜੀ ਜੀ। ਹੂੰ ਹੂੰ
ਇੱਦਾਂ ਹੀ ਹਿੰਦੂ ਇੱਕ ਜਿਹੜਾ ਆ ਦੀਵਾਲੀ ਦੇ ਦਿਨਾਂ 'ਚ ਜਾ ਕੇ ਹਿੰਦੂ ਮੰਥ ਹੁੰਦਾ, ਇੱਦਾਂ ਹੀ ਰਮਜ਼ਾਨ ਦੇ ਦਿਨਾਂ 'ਚ ਇਸਲਾਮਿਕ ਹੁੰਦਾ।
ਜੀ।
ਇਹਨਾਂ ਦੀ ਕੋਸ਼ਿਸ਼ ਤੇ ਆ ਕਿ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਰੱਖਿਆ ਜਾਵੇ, ਪਰ ਇਹਦੇ ਨਾਲ ਦੂਜਿਆਂ ਨੂੰ ਤਕਲੀਫ ਹੋਣੀ ਸ਼ੁਰੂ ਹੁੰਦੀ ਆ।
ਹੂੰ ਜੀ।
ਜਦੋਂ ਖਾਲਸਾ ਝੰਡੇ ਚੜ੍ਹਦੇ ਆ ਤੇ ਉਦੋਂ ਜਿਹੜੇ ਸਿੱਖ ਵਿਰੋਧੀ ਕੋਈ ਭਾਵਨਾਵਾਂ ਲੈ ਕੇ ਬੈਠੇ ਹੋਏ ਹਿੰਦੂ ਨੇ, ਉਹ ਮਹਿਸੂਸ ਕਰਦੇ ਆ।
ਹੂੰ ਹੂੰ
ਜਦੋਂ ਹਿੰਦੂਆਂ ਦਾ ਹੁੰਦਾ ਤੇ ਦੂਜੀਆਂ ਜਾਤੀਆਂ ਕਰਦੀਆਂ, ਇੱਦਾਂ ਇਸਲਾਮ ਬਾਰੇ ਆ। ਤੇ ਹੁਣ ਅੱਜ ਸੀਗਾ ਸੁਤੰਤਰਤਾ ਦਿਵਸ ਇਜ਼ਰਾਈਲ ਦਾ।
ਹੂੰ ਜੀ। ਹੂੰ
ਇਜ਼ਰਾਈਲ ਅੱਜ ਦੇ ਦਿਨ ਹੀ ਬਣਿਆ ਸੀਗਾ, ਤੇ ਉਹ ਇਜ਼ਰਾਈਲ ਦੇ ਵਿੱਚ ਤੇ ਬੜਾ ਭਾਰੀ ਵਿਰੋਧ ਹੋ ਰਿਹਾ। ਉੱਥੇ ਜਿਹੜਾ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਨਾ, ਲੋਕ ਤੇ ਉੱਥੇ ਸਗੋਂ ਉਲਟਾ ਕਾਲੇ ਝੰਡੇ ਲੈ ਕੇ ਨੇਤਨਯਾਹੂ ਦੇ ਖਿਲਾਫ ਜਲੂਸ ਕੱਢ ਰਹੇ ਆ ਵੀ ਤੁਸੀਂ ਲੜਾਈ ਬੰਦ ਕਰੋ, ਸਾਡੇ ਬੰਦੀ ਜਿਹੜੇ ਉੱਥੇ ਫੜੇ ਉਹਨਾਂ ਨੂੰ ਛੁਡਾ ਕੇ ਲਿਆਓ।
ਹੂੰ ਜੀ। ਹੂੰ
ਤੇ ਕੈਨੇਡਾ ਵਰਗਾ ਮੁਲਕ ਇਹ ਫੈਸਲਾ ਲੈਂਦਾ ਕਿ ਅਸੀਂ ਜਿਹੜਾ ਇਜ਼ਰਾਈਲ ਦਾ ਝੰਡਾ ਆ ਅੱਜ ਉਹਨੂੰ ਆਪਣੀਆਂ ਸਰਕਾਰੀ ਬਿਲਡਿੰਗਾਂ ਤੇ ਚੜ੍ਹਾਵਾਂਗੇ।
ਹੂੰ
ਲੋਕਾਂ ਦਾ ਭਾਰੀ ਵਿਰੋਧ ਹੋਇਆ।
ਜੀ।
ਤੇ ਜਿਹੜਾ ਹੈਗਾ ਆਪਣਾ ਆਟਵਾ ਦੇ ਵਿੱਚ ਤੇ ਉਹ ਉਹਨਾਂ ਵਾਪਸ ਲੈ ਲਿਆ ਕਿ ਨਹੀਂ ਕਰਾਂਗੇ ਹੁਣ ਫੈਡਰਲ ਲੈਵਲ ਤੇ, ਪਰ ਜਿਹੜਾ ਸਭ ਤੋਂ ਵੱਡਾ ਸ਼ਹਿਰ ਟੋਰਾਂਟੋ ਆ, ਇੱਥੇ ਦੀ ਜਿਹੜੀ ਕੌਂਸਲ ਆ ਉਹਨਾਂ ਨੇ ਇਸ ਗੱਲ ਦੀ ਇਜਾਜ਼ਤ ਦਿੱਤੀ ਹੋਈ ਸੀ ਕਿ ਹੋਵੇ।
ਜੀ।
ਤੇ ਅੱਜ ਸਵੇਰੇ ਜਗ੍ਹਾ ਜਗ੍ਹਾ ਤੇ ਛੋਟੇ ਛੋਟੇ ਗਰੁੱਪਾਂ 'ਚ ਜਿਹੜੇ ਫਲਸਤੀਨ ਦੀ ਸਪੋਰਟ ਕਰਨ ਵਾਲੇ ਲੋਕ ਆ, ਉਹਨਾਂ ਦਾ ਵਿਰੋਧ ਕੀਤਾ ਤੇ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ।
ਹੂੰ ਹੂੰ
ਹਾਲਾਂਕਿ ਬਹੁਤ ਵੱਡੀ ਗਿਣਤੀ 'ਚ ਨਹੀਂ, ਤੇ ਇਹਨੂੰ ਦੂਜੀ ਧਿਰ ਨੇ ਇਹਨੂੰ ਮਾੜਾ ਸਮਝਿਆ ਕਿ ਇੱਕ ਪਾਸੇ ਇਜ਼ਰਾਈਲ ਇੰਨੀ ਵਧੀਕੀ ਕਰ ਰਿਹਾ ਤੇ ਤੁਸੀਂ ਇਜ਼ਰਾਈਲ ਦਾ ਝੰਡੇ ਬੁਲੰਦ ਕਰ ਰਹੇ ਹੋ।
ਹੂੰ
ਸੋ ਇਸ ਤਰ੍ਹਾਂ ਦਾ ਹੀ ਇੱਥੇ ਜਿਹੜੀ ਗੱਲ ਆ ਇਹ ਚੱਲਦੀ ਰਹਿੰਦੀ ਆ, ਪਰ ਕਿਉਂਕਿ ਉੱਥੇ ਲੜਾਈ ਲੱਗੀ ਹੋਈ ਆ ਤੇ ਇਹ ਖਬਰ ਜਿਹੜੀ ਆ ਇਹ ਵੱਡੀ ਖਬਰ ਵਾਂਗੂ ਨਜ਼ਰ ਆ ਰਹੀ ਆ।
ਜੀ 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 ਬਿਲਕੁਲ। ਭਾਰਤ ਇਰਾਨ ਚਾਬਹਾਰ ਸਮਝੌਤੇ ਤੋਂ ਅਮਰੀਕਾ ਜਿਹੜਾ ਉਹ ਖਿੱਝ ਗਿਆ। ਅਮਰੀਕਾ ਹਰ ਮਾਮਲੇ ਦੇ ਵਿੱਚ ਜਿਹੜਾ ਆ ਉਹ ਦਖਲ ਵੀ ਦਿੰਦਾ ਆ, ਧਮਕੀਆਂ ਵੀ ਦਿੰਦਾ, ਇੱਥੇ ਵੀ ਧਮਕੀ ਜਿਹੜੀ ਆ ਉਹ ਦਿੱਤੀ ਗਈ ਆ।
ਅਸਲ 'ਚ ਅਮਰੀਕਾ ਦਾ ਕਲੇਸ਼ ਜਿਹੜਾ ਆ ਉਹ ਈਰਾਨ ਨਾਲ ਬੜੇ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ।
ਹੂੰ
ਜਦੋਂ ਦਾ ਉੱਥੇ ਇਸਲਾਮਿਕ ਰੈਵੋਲਿਊਸ਼ਨ ਆਇਆ ਨਾ, ਉਸ ਤੋਂ ਬਾਅਦ ਪਾਬੰਦੀਆਂ ਸਾਰੇ ਯੂਰਪ ਨੇ ਤੇ ਅਮਰੀਕਾ ਨੇ ਲਾਈਆਂ, ਪਰ ਉਹਨਾਂ ਪਾਬੰਦੀਆਂ ਦੇ ਬਾਵਜੂਦ ਵੀ ਕਿਉਂਕਿ ਉਹਨਾਂ ਕੋਲ ਤੇਲ ਹੈ, ਉਹਨਾਂ ਕੋਲ ਹੋਰ ਚੀਜ਼ਾਂ ਨੇ, ਉਹ ਕੰਟਰੀ ਸਰਵਾਈਵ ਕਰਦਾ ਗਿਆ ਤੇ ਉਹ ਉਹਨਾਂ ਦੀ ਸਰਵਾਈਵਲ ਜਿਹੜੀ ਆ ਉਹ ਨਾਲ ਲੱਗਵੇਂ ਮੁਲਕਾਂ ਨਾਲ ਚੰਗੇ ਸੰਬੰਧਾਂ ਕਰਕੇ ਵੀ ਆ, ਖਾਸ ਕਰਕੇ ਭਾਰਤ ਵਰਗੇ ਮੁਲਕ ਨਾਲ।
ਜੀ। ਹੂੰ ਜੀ। ਹੂੰ ਜੀ। ਹੂੰ ਜੀ।
ਭਾਰਤ ਬੜੀ ਵੱਡੀ ਕੁਆਂਟੀਟੀ 'ਚ ਤੇਲ ਲੈਂਦਾ ਸੀ ਈਰਾਨ ਕੋਲ, ਹੁਣ ਤੇ ਵੈਸੇ ਘਟਿਆ ਹੋਇਆ ਕੁਝ।
ਹੂੰ
ਇੱਕ ਸਮਾਂ ਤੇ ਇਹ ਵੀ ਸੀ ਕਿ ਈਰਾਨ ਤੋਂ ਤੇਲ ਦੀ ਪਾਈਪਲਾਈਨ ਵਿਛਾਈ ਜਾਵੇ ਪਾਕਿਸਤਾਨ ਥਰੂ, ਉਹਦੇ ਵਿੱਚ ਰੁਕਾਵਟਾਂ ਆਈਆਂ ਕਾਫੀ ਸਾਰੀਆਂ।
ਹੂੰ
ਇੰਡੀਆ ਵਾਲੇ ਲੋਕਾਂ ਦੀ ਬੜੀ ਮੰਗ ਸੀ ਕਿ ਸਾਨੂੰ ਇਹਦੇ ਨਾਲ ਸਸਤਾ ਤੇ ਤੇ ਰਿਫਾਈਨਰੀ ਇੱਥੇ ਲੱਗ ਜਾਏਗੀ ਤੇ ਤੇਲ ਦੀ ਪਾਈਪਲਾਈਨ ਆਵੇ।
ਜੀ। ਹੂੰ ਹੂੰ
ਹੁਣ ਗੱਲ ਇਹ ਆ ਕਿ ਜਿਹੜਾ ਸਾਊਥ ਏਸ਼ੀਆ ਉਹਦੇ ਵਿੱਚ ਦੋ ਵੱਡੀਆਂ ਤਾਕਤਾਂ ਉੱਭਰ ਰਹੀਆਂ ਨੇ, ਇੱਕ ਤੇ ਚਾਈਨਾ ਆ ਤੇ ਇੱਕ ਭਾਰਤ ਆ।
ਜੀ। ਹੂੰ ਜੀ।
ਤੇ ਚਾਈਨਾ ਜਿਹੜਾ ਆ ਉਹ ਸੀ ਪੈਕ, ਇੱਕ ਤੁਹਾਨੂੰ ਪਤਾ ਹੋਣਾ ਪਾਕਿਸਤਾਨ ਦੇ ਥਰੂ ਉਹਨਾਂ ਦਾ ਬੜਾ ਡ੍ਰੀਮ ਪ੍ਰੋਜੈਕਟ ਆ ਕਿ ਇੱਕ ਸੜਕੀ ਮਾਰਗ ਬਣਾ ਕੇ ਉਹ ਮਿਡਲ ਈਸਟ ਨਾਲ ਆਪਣਾ ਵਪਾਰ ਕਰਨ ਨੂੰ ਸਿੱਧੇ ਜੁੜਨਾ ਚਾਹੁੰਦੇ ਆ।
ਹੂੰ ਹੂੰ
ਤੇ ਉਹਨਾਂ ਨੇ ਇਸੇ ਸੰਦਰਭ ਦੇ ਵਿੱਚ ਗਵਾਦਰ ਏਅਰ ਹੈਗੀ ਆ ਪੋਰਟ, ਉਹਨੂੰ ਨੜਿਨਵੇਂ ਸਾਲ ਦੇ ਪਟੇ ਤੇ ਲਿਆ ਪਾਕਿਸਤਾਨ ਕੋਲੋਂ।
ਹੂੰ
ਤੇ ਗਵਾਦਰ ਪੋਰਟ ਜਿਹੜੀ ਆ, ਤੇ ਇਸੇ ਕਰਕੇ ਜਿਹੜੇ ਬਲੋਚੀ ਨੇ ਉਹਦਾ ਬੜਾ ਵਿਰੋਧ ਕਰਦੇ ਆ।
ਅੱਛਾ ਜੀ।
ਆਪਾਂ ਹੁਣ ਖਬਰਾਂ ਸੁਣਦੇ ਆ ਨਾ ਕਿ ਚਾਈਨਾ ਦੇ ਭੁਲੇਖੇ ਕੁਝ ਲੋਕਾਂ ਨੂੰ ਮਾਰਤਾ ਜਾਂ ਚਾਈਨੀ ਇੰਜੀਨੀਅਰ ਮਾਰੇ ਗਏ।
ਹੂੰ ਹਾਂਜੀ ਹਾਂਜੀ।
ਉਹ ਜਿਹੜੇ ਉੱਥੋਂ ਦੇ ਫਰੀਡਮ ਫਾਈਟਰ ਆ, ਜਿਹੜੇ ਬਲੋਚਿਸਤਾਨ ਨੂੰ ਵੱਖਰਾ ਮੁਲਕ ਬਣਾਉਣਾ ਚਾਹੁੰਦੇ ਆ, ਉਹ ਕਹਿੰਦੇ ਆ ਕਿ ਸਾਡੀ ਤਰੱਕੀ ਤੇ ਤੁਸੀਂ ਕੋਈ ਕੀਤੀ ਨਹੀਂ।
ਹੂੰ
ਸਭ ਤੋਂ ਵੱਡੀ ਸਟੇਟ ਹੈ ਏਰੀਆ ਵਾਈਜ਼ ਪਾਕਿਸਤਾਨ ਦੀ, ਆਬਾਦੀ ਭਾਵੇਂ ਘੱਟ ਆ, ਪਰ ਉੱਥੇ ਵੀ ਕੋਈ ਡਿਵੈਲਪਮੈਂਟ ਨਹੀਂ ਹੋਈ।
ਅੱਛਾ ਜੀ। ਅੱਛਾ ਜੀ। ਹੂੰ
ਉਹਨਾਂ ਨੂੰ ਐਂ ਲੱਗਦਾ ਕਿ Punjab ਵਾਲੇ ਜਿਹੜੇ ਆ ਉਹ ਪਾਕਿਸਤਾਨ ਚਲਾ ਰਹੇ ਆ ਤੇ ਸਾਨੂੰ ਕੁਝ ਇੱਥੇ ਜਿਹੜੇ ਹੱਕ ਨਹੀਂ ਮਿਲ ਰਹੇ, ਉਹ ਇਹਦੇ ਖਿਲਾਫ ਲੜਾਈ ਲੜਦੇ ਆ।
ਹੂੰ ਹੂੰ
ਤੇ ਹੁਣ ਗਵਾਦਰ ਪੋਰਟ ਜਿਹੜੀ ਆ ਉਹ ਵੀ ਉਹਨਾਂ ਦਾ, ਕਿਉਂਕਿ ਬਲੋਚਿਸਤਾਨ ਦੇ ਏਰੀਏ 'ਚ ਪੈਂਦੀ ਆ।
ਹੂੰ
ਤੇ ਹੁਣ ਦੂਜੇ ਪਾਸੇ ਭਾਰਤ ਭਾਰਤ ਨੇ ਜੇ ਚਾਈਨਾ ਦਾ ਮੁਕਾਬਲਾ ਕਰਨਾ ਆ, ਆਪਣੀ ਮਾਰਕੀਟ ਜਿਹੜੀ ਆ ਮਿਡਲ ਈਸਟ ਤੱਕ ਰੱਖਣੀ ਆ, ਤੇ ਉਹਨੂੰ ਵੀ ਬਦਲਵੇਂ ਪ੍ਰਬੰਧ ਕਰਨੇ ਪੈਣਗੇ।
ਹੂੰ ਹੂੰ ਜੀ। ਹੂੰ
ਸੋ ਇਹ ਜਿਹੜੀ ਜਿਹੜੀ ਹੈਗੀ ਆ ਇਹ ਬੰਦਰਗਾਹ, ਇਹ ਉੱਨੀ ਸੌ ਬਿਆਸੀ ਚ ਜਿਹੜੀ ਆ ਇਰਾਨ ਨੇ ਬਣਾਉਣੀ ਸ਼ੁਰੂ ਕੀਤੀ ਸੀ।
ਹੂੰ
ਫਿਰ ਭਾਰਤ ਇਹਦਾ ਪਾਰਟਨਰ ਬਣ ਗਿਆ।
ਜੀ
ਦੋ ਹਜ਼ਾਰ ਤਿੰਨ ਤੋਂ ਬਾਅਦ ਭਾਰਤ ਵੀ ਇਹਦੀ ਡਿਵੈਲਪਮੈਂਟ 'ਚ ਹਿੱਸਾ ਪਾਉਂਦਾ ਰਿਹਾ।
ਜੀ
ਫਿਰ ਦੋ ਹਜ਼ਾਰ ਸੋਲਾਂ 'ਚ ਇੱਕ ਇਰਾਨ ਨਾਲ ਸੰਧੀ ਕੀਤੀ ਸੀ ਭਾਰਤ ਨੇ, ਤੇ ਉਹਦੇ ਨਾਲ ਕਿ ਉਹਨੂੰ ਇਸ ਜਿਹੜੀ ਪੋਰਟ ਹੈ ਉਹਨੂੰ ਵਰਤਣ ਦੀ ਆਗਿਆ ਦਿੱਤੀ ਜਾਵੇ।
ਹੂੰ ਹੂੰ
ਤੇ ਹੁਣ ਉਹਨਾਂ ਨੇ ਇੱਕ ਸਮਝੌਤਾ ਕੀਤਾ ਜਿਹਦੇ ਤਹਿਤ ਦਸ ਸਾਲਾਂ ਲਈ ਇਹ ਜਿਹੜੀ ਪੋਰਟ ਆ ਉਹ ਭਾਰਤ ਦੇ ਕੰਟਰੋਲ 'ਚ ਰਹੇਗੀ। ਜਿੱਦਾਂ ਜਿੱਦਾਂ ਗਵਾਦਰ ਪੋਰਟ ਚਾਈਨਾ ਦੇ ਕੰਟਰੋਲ 'ਚ ਰਹੇਗੀ ਤੇ ਚਾਈਨਾ ਉੱਥੋਂ ਜਿਹੜੇ ਬਾਕੀ ਮਿਡਲ ਈਸਟ ਦੇ ਕੰਟਰੀ ਉਹਨਾਂ ਨੂੰ ਵਪਾਰ ਕਰੇਗਾ।
ਅੱਛਾ ਜੀ। ਹੂੰ ਅੱਛਾ ਜੀ।
ਇਹਦਾ ਭਾਰਤ ਨੇ ਦਸਾਂ ਸਾਲਾਂ ਦਾ ਐਗਰੀਮੈਂਟ ਕੀਤਾ ਹੈ ਜਿਹੜਾ ਈਰਾਨ ਨਾਲ ਆ, ਕਿ ਅਸੀਂ ਇਸ ਪੋਰਟ ਦੇ ਥਰੂ ਆਪਣਾ ਵਪਾਰ ਜਿਹੜਾ ਅਫਗਾਨਿਸਤਾਨ ਨਾਲ ਜਾਂ ਅੱਗੇ ਸਾਰੇ ਮੁਲਕਾਂ ਨਾਲ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਜਿਹੜਾ ਕਿਉਂਕਿ ਪਾਕ ਅਮਰੀਕਾ ਆ, ਉਹਨੇ ਪਾਬੰਦੀਆਂ ਲਾਈਆਂ ਹੋਈਆਂ ਇਰਾਨ ਤੇ, ਤੇ ਉਹਨੇ ਇਸ ਗੱਲ ਦਾ ਬੁਰਾ ਮਨਾਇਆ ਕਿ ਭਾਰਤ ਨੂੰ ਇਹ ਸਮਝੌਤਾ ਨਹੀਂ ਸੀ ਕਰਨਾ ਚਾਹੀਦਾ ਸਾਨੂੰ ਪੁੱਛਿਆ ਬਗੈਰ, ਯਾਨੀ ਕਿ ਕਰਨਾ ਹੀ ਨਹੀਂ ਸੀ ਚਾਹੀਦਾ।
ਹੂੰ ਜੀ ਹੂੰ
ਪਰ ਹਰ ਮੁਲਕ ਨੇ ਆਪਣੇ ਹਿੱਤ ਵੇਖਣੇ ਹੁੰਦੇ, ਭਾਰਤ ਨੇ ਆਪਣੇ ਹਿੱਤ ਵੇਖੇ ਆ।
ਹੂੰ
ਤੇ ਭਾਰਤ ਖੈਰ ਇੰਨਾ ਕੁ ਸ਼ਕਤੀਸ਼ਾਲੀ ਹੈਗਾ ਕਿ ਕਦੀ ਲੋੜ ਪਵੇ ਤੇ ਅਮਰੀਕਾ ਨੂੰ ਵੀ ਉਹ ਕਹਿ ਦਿੰਦਾ ਕਿ ਤੁਸੀਂ ਆਪਣੀ ਤਰ੍ਹਾਂ ਕਰੋ, ਅਸੀਂ ਆਪਣਾ ਦੇਸ਼ ਚਲਾਉਣਾ, ਅਸੀਂ ਕਰ ਸਕਦੇ ਹਾਂ।
ਜੀ ਹੂੰ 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 ਜੀ
ਬਹੁਤੀ ਡਿਪੈਂਡੈਂਸੀ ਜਿਹੜੀ ਆ ਉਹ ਨਹੀਂ ਆ। ਹਾਲਾਂਕਿ ਅਮਰੀਕਾ ਨੂੰ ਇਸ ਵੇਲੇ ਭਾਰਤ ਦੀ ਚਾਈਨਾ ਦੇ ਖਿਲਾਫ ਜ਼ਿਆਦਾ ਜ਼ਰੂਰਤ ਆ, ਤੇ ਭਾਰਤ ਜਿਹੜਾ ਫਿਰ ਕਿਤੇ ਕਿਤੇ ਆਪਣੇ ਫੈਸਲੇ ਇਹੋ ਜਿਹੇ ਲੈ ਲੈਂਦੇ, ਆਜ਼ਾਦੀ ਨਾਲ ਲੈ ਲੈਂਦਾ, ਜਿਹੜੇ ਲੈਣੇ ਵੀ ਚਾਹੀਦੇ ਆ ਮੇਰੇ ਖਿਆਲ।
ਹਾਂਜੀ ਹੂੰ ਜੀ
ਤੇ ਉਸ ਬੰਦਰਗਾਹ ਜੇ ਵਪਾਰ ਦੀ ਗੱਲ ਆ ਤੇ ਭਾਰਤ ਕਿਉਂ ਨਹੀਂ ਕਰੇਗਾ, ਤੇ ਅਮਰੀਕਾ ਕਿਉਂ ਰੋਕੇਗਾ ਭਾਰਤ ਨੂੰ?
ਜੀ ਹੂੰ
ਜੇ ਉਹਦੇ ਇਰਾਨ ਨਾਲ ਸੰਬੰਧ ਨਹੀਂ ਠੀਕ ਤੇ ਇਹਦਾ ਮਤਲਬ ਇਹ ਥੋੜਾ ਦੂਜੇ ਮੁਲਕ ਵੀ ਇਰਾਨ ਨਾਲ ਰੁੱਸ ਜਾਣ।
ਹੂੰ ਬਿਲ ਹੂੰ ਬਿਲਕੁਲ ਬਿਲਕੁਲ, ਇਹ ਤਾਂ ਗੱਲ ਦਰੁਸਤ ਹੈ। ਭੀਮਾ ਕੋਰੇਗਾਂਵ ਮਾਮਲੇ ਦੇ ਵਿੱਚ ਮਨੁੱਖੀ ਅਧਿਕਾਰ ਕਾਰਕੁਨ ਗੌਤਮ ਨਵਲਖਾ ਨੂੰ ਸੁਪਰੀਮ ਕੋਰਟ ਤੋਂ ਜਿਹੜੀ ਆ ਜ਼ਮਾਨਤ ਮਿਲ ਗਈ ਹੈ, ਕੀ ਮਾਮਲਾ ਸੀਗਾ?
ਇਹ ਬੜਾ ਤੁਹਾਨੂੰ ਪਤਾ ਪਪੂਲਰ ਮਾਮਲਾ ਸੀਗਾ ਭੀਮਾ ਕੋਰੇਗਾਂਵ, ਜਿਹੜਾ ਉੱਥੇ ਇੱਕ ਦਲਿਤ ਭਾਈਚਾਰੇ ਨੂੰ ਲੈ ਕੇ ਕੁਝ ਉੱਥੇ ਘਟਨਾਵਾਂ ਹੋਈਆਂ ਸੀ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਬੁੱਧੀਜੀਵੀ ਲੋਕ, ਪ੍ਰੋਫੈਸਰ ਯੂਨੀਵਰਸਿਟੀਆਂ ਦੇ, ਉਹਨਾਂ ਨੂੰ ਉਹਨਾਂ ਤੇ ਕੇਸ ਚਲਾਏ ਗਏ ਸੀ।
ਹੂੰ ਹੂੰ
ਤੇ ਬੀਜੇਪੀ ਨੇ ਇੱਕ ਘੜਿਆ ਸੀਗਾ, ਇਹ ਉੱਨੀ ਸੌ ਅਠਾਰਾਂ ਚ ਹੋਈ ਸੀ ਇਹ ਘਟਨਾ, ਤੇ ਉਹਦਾ ਇਹਨਾਂ ਨੇ ਨਵਾਂ ਨਾਂ ਘੜਿਆ ਸੀਗਾ ਅਰਬਨ ਨਕਸਲ।
ਅੱਛਾ ਜੀ। ਹੂੰ ਜੀ
ਇੱਕ ਤੇ ਜਿਹੜੇ ਮਾਓਵਾਦੀ ਲੜ ਰਹੇ ਆ ਜੰਗਲਾਂ 'ਚ, ਤੇ ਉਹਨਾਂ ਨੂੰ ਇਹ ਕਹਿੰਦੇ ਆ ਜੀ ਜਿਹੜੇ ਸ਼ਹਿਰਾਂ 'ਚ ਬੈਠੇ ਹੋਏ ਬੁੱਧੀਜੀਵੀ ਆ ਨਾ, ਇਹ ਉਹਨਾਂ ਨੂੰ ਵਿਚਾਰਧਾਰਕ ਤੌਰ ਦੇ ਉੱਤੇ ਸਪੋਰਟ ਕਰਦੇ ਆ, ਤੇ ਜਿਹਦੇ ਕਰਕੇ ਇਹ ਲੜਾਈ ਖਤਮ ਨਹੀਂ ਹੁੰਦੀ।
ਹੂੰ ਜੀ
ਤੇ ਇਹਨਾਂ ਬਹੁਤ ਸਾਰੇ ਲੋਕਾਂ ਨੂੰ ਫੜਿਆ ਸੀਗਾ।
ਹੂੰ
ਤੇ ਇਸ ਤਰ੍ਹਾਂ ਹੀ ਇਹ ਜਿਹੜੇ ਮਨੁੱਖੀ ਅਧਿਕਾਰਾਂ ਲਈ ਕੰਮ ਕਰਦੇ ਸੀਗੇ ਗੌਤਮ ਨਵਲਖਾ, ਉਹਨਾਂ ਨੂੰ ਇਹਨਾਂ ਨੇ ਅਰੈਸਟ ਕੀਤਾ ਹੋਇਆ ਸੀਗਾ, ਤੇ ਉਹਨਾਂ ਦੀ ਸਿਹਤ ਬਹੁਤ ਖਰਾਬ ਸੀਗੀ, ਤੇ ਬਹੁਤ ਸਾਰੇ ਪ੍ਰੈਸ਼ਰ ਦੇ ਨਾਲ ਇਹ ਕਿਹਾ ਗਿਆ ਕਿ ਉਹਨਾਂ ਨੂੰ ਤੁਸੀਂ ਜੇਲ੍ਹ 'ਚ ਨਹੀਂ, ਉਹਨਾਂ ਨੂੰ ਘਰ 'ਚ ਨਜ਼ਰਬੰਦ ਕਰੋ।
ਜੀ ਹੂੰ ਹੂੰ ਹੂੰ
ਤੇ ਉਹਨਾਂ ਨੂੰ ਫਿਰ ਘਰ ਤੋਂ ਨਜ਼ਰਬੰਦ ਕੀਤਾ ਗਿਆ। ਪਹਿਲਾਂ ਵੀ ਉਹਨਾਂ ਨੂੰ ਇੱਕ ਵਾਰ ਕਿਹਾ ਗਿਆ ਕਿ ਕਿਉਂਕਿ ਤੁਹਾਨੂੰ ਘਰ 'ਚ ਨਜ਼ਰਬੰਦ ਕਰਨ ਦਾ ਸਰਕਾਰ ਦਾ ਇੰਨੇ ਲੱਖ ਖਰਚਾ ਆਇਆ ਤੇ ਉਹ ਖਰਚਾ ਤੁਸੀਂ ਦਿਓਗੇ।
ਹੂੰ
ਉਹ ਕਿਉਂਕਿ ਸੰਸਥਾ ਚਲਾਉਂਦੇ ਆ, ਕਿਸੇ ਤਰੀਕੇ ਉਹ ਮੈਨੇਜ ਕੀਤਾ। ਹੁਣ ਵੀਹ ਲੱਖ ਰੁਪਈਆ ਉਹਨਾਂ ਨੂੰ ਹੋਰ ਜਮ੍ਹਾਂ ਕਰਾਉਣ ਲਈ ਵੀ ਕਿਹਾ ਜਾ ਰਿਹਾ ਕਿ ਜਿੰਨਾ ਸਮਾਂ ਤੁਹਾਨੂੰ ਘਰ 'ਚ ਨਜ਼ਰਬੰਦ ਰੱਖਿਆ, ਜਿਹੜਾ ਸਰਕਾਰ ਦਾ ਖਰਚਾ ਆਇਆ, ਇੱਕ ਪਾਸੇ ਤੇ ਬੰਦੇ ਨੂੰ ਤੁਸੀਂ ਨਜ਼ਰਬੰਦ ਰੱਖ ਰਹੇ ਹੋ ਤੇ ਇੱਕ ਪਾਸੇ ਉਹਦੇ ਕੋਲ ਖਰਚਾ ਵੀ ਕਲੇਮ ਕਰ ਰਹੇ ਹੋ ਵੀ ਸਾਰਾ ਸਿਕਿਉਰਿਟੀ ਦਾ ਖਰਚਾ ਹੈ।
ਜੀ ਹੂੰ ਬਿਲਕੁਲ
ਉਹਨੂੰ ਕਿਹੜੀ ਸਿਕਿਉਰਿਟੀ ਤੁਸੀਂ ਜ਼ੈਡ ਸਿਕਿਉਰਿਟੀ ਦਿੱਤੀ ਸੀ? ਇੱਕ ਪਾਸੇ ਤੇ ਧਾੜਾਂ ਦੀਆਂ ਧਾੜਾਂ ਤੁਸੀਂ ਜ਼ੈਡ ਸਿਕਿਉਰਿਟੀ, ਵਾਈ ਸਿਕਿਉਰਿਟੀ ਆਪਣੇ ਨਿੱਕੇ ਮੋਟੇ ਲੀਡਰਾਂ ਨੂੰ ਦੇਈ ਫਿਰਦੇ ਹੋ, ਜਿਹੜਾ ਬੀਜੇਪੀ ਜਾਂਦਾ ਉਹਨੂੰ ਤੁਸੀਂ ਜ਼ੈਡ ਸਿਕਿਉਰਿਟੀ ਜਾਂ ਵਾਈ ਸਿਕਿਉਰਿਟੀ ਫੜਾ ਦਿੰਦੇ ਹੋ, ਤੇ ਦੂਜੇ ਪਾਸੇ ਇੱਕ ਪਾਸੇ ਤੁਸੀਂ ਬੁੱਧੀਜੀਵੀ ਨੂੰ ਅੰਦਰ ਬੰਦ ਕੀਤਾ ਹੋਇਆ, ਉਹਨੂੰ ਘਰੋਂ ਬਾਹਰ ਨਹੀਂ ਜਾਣ ਦੇ ਰਹੇ, ਤੇ ਹੁਣ ਕਹਿ ਰਹੇ ਤੁਸੀਂ ਜੀ ਤੁਹਾਡੇ ਤੇ ਖਰਚਾ ਆਇਆ ਉਹ ਵੀ ਜਮ੍ਹਾਂ ਕਰਾਓ।
ਹੂੰ ਜੀ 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 ਜੀ। ਹੂੰ ਜੀ।
ਉਹ ਭਾਰਤ ਦੇ ਕਾਨੂੰਨ ਵੀ ਨਿਰਾਲੇ ਆ, ਦੇਖਦੇ ਆ ਕਿਸ ਤਰ੍ਹਾਂ ਦੀ ਗੱਲ ਜਾਂਦੀ ਹੈ।
ਹੂੰ ਜੀ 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 ਬਿਲਕੁਲ। ਪੀਐਮ ਮੋਦੀ ਹੋਰਾਂ ਨੇ ਵਾਰਾਣਸੀ ਸੀਟ ਤੋਂ ਨਾਮਜ਼ਦਗੀ ਜਿਹੜੀ ਆ ਉਹ ਦਾਖਲ ਕੀਤੀ। ਉਸ ਤੋਂ ਪਹਿਲਾਂ ਵਾਰਾਣਸੀ ਪਹੁੰਚ ਕੇ ਉਹਨਾਂ ਨੇ ਜਿਹੜਾ ਆ ਉਹ ਦਸ਼ਾਸ਼ਵਮੇਧ ਘਾਟ ਜਿਹੜਾ ਆ ਉੱਥੇ ਮੱਥਾ ਟੇਕਿਆ ਤੇ ਹੋਰ ਮੰਦਿਰ ਜਿਹੜੇ ਆ ਉੱਥੇ ਵੀ ਪੂਜਾ ਕੀਤੀ ਆ।
ਹਾਂ ਬਿਲਕੁਲ ਜੀ, ਉਹਨਾਂ ਦੇ ਨਾਲ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਨੱਡਾ ਸਾਹਿਬ ਤੇ ਕਈ ਹੋਰ ਕੇਂਦਰ ਦੀ ਕੈਬਨਿਟ ਦੇ ਉਹਨਾਂ ਦੇ ਮੰਤਰੀ ਤੇ ਬਾਰਾਂ ਸਟੇਟਾਂ ਦੇ ਮੁੱਖ ਮੰਤਰੀ, ਜਿੱਥੇ ਜਿੱਥੇ ਬੀਜੇਪੀ ਦੀ ਹਕੂਮਤ ਹੈ ਉਹ ਸਾਰੇ ਇਕੱਠੇ ਕਰਕੇ ਲੈ ਕੇ ਗਏ।
ਹੂੰ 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 ਜੀ
ਔਰ ਦੂਜਾ ਤੇ ਉਹਨਾਂ ਦਾ ਪੱਕਾ ਹੀ ਕੰਮ ਹੈ ਵੀ ਉਹ ਉੱਥੇ ਜਾ ਕੇ ਤੇ ਮੰਦਰਾਂ 'ਚ ਪੂਜਾ ਕਰਕੇ ਤਿਲਕ ਲਾ ਕੇ ਲੋਕਾਂ ਨੂੰ ਦਿਖਾਉਂਦੇ ਆ ਕਿ ਮੈਂ ਬੜਾ ਹਿੰਦੂਤਵ ਦਾ ਮੈਂ ਪ੍ਰਚਾਰ ਕਰ ਰਿਹਾ।
ਬਿਲਕੁਲ। ਹੂੰ
ਉੱਥੇ ਤੇ ਕਈ ਚੀਜ਼ਾਂ ਹੋਰ ਵੀ ਹੱਸ ਹੋਣੀਆਂ। ਅੱਜ ਮੈਂ ਦੇਖ ਰਿਹਾ ਸੀਗਾ ਕਿ ਉੱਥੇ ਉਹ ਬੋਲਦੇ ਆ ਫਿਰ ਤੁਹਾਨੂੰ ਯਾਦ ਹੈ ਰਾਹੁਲ ਗਾਂਧੀ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਅਜੇ ਇਲੈਕਸ਼ਨ 'ਚ ਕੁਝ ਦਿਨ ਹੋਰ ਆ, ਤੁਹਾਨੂੰ ਰੋਂਦੇ ਦਿਸਣਗੇ ਪ੍ਰਧਾਨ ਮੰਤਰੀ, ਤੇ ਅੱਜ ਉਹਨਾਂ ਦੀ ਗੱਲ ਸੱਚ ਹੋ ਗਈ ਆ।
ਜੀ ਬਿਲਕੁਲ। ਹੂੰ
ਉੱਥੇ ਫਿਰ ਉਹ ਆਪਣੀ ਮਾਂ ਦਾ ਨਾਂ ਲੈ ਕੇ ਤੇ ਉਹ ਰੋਂਦੇ ਨਜ਼ਰ ਆਏ ਆ। ਤੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਇਹ ਕਹਿ ਰਹੇ ਆ ਕਿ ਮਨੀਪੁਰ 'ਚ ਇੰਨਾ ਕੁਝ ਹੋਇਆ, ਕਿਸਾਨ ਮਰ ਗਏ ਸਾਢੇ ਸੱਤ ਸੌ, ਉਦੋਂ ਤੁਹਾਡੇ ਅੱਥਰੂ ਬਾਹਰ ਨਹੀਂ ਨਿਕਲੇ, ਤੇ ਹੁਣ ਤੁਸੀਂ ਬਾਰ-ਬਾਰ ਉੱਥੇ ਇਲੈਕਸ਼ਨ ਲੜਨ ਦੇ ਵੇਲੇ ਤੁਹਾਨੂੰ ਅੱਥਰੂ ਨਿਕਲਣੇ ਸ਼ੁਰੂ ਹੋ ਜਾਂਦੇ ਆ।
ਹੂੰ ਹੂੰ ਬਿਲਕੁਲ, ਉਦੋਂ ਰੋਣ ਨਹੀਂ ਆਇਆ। ਹੂੰ
ਤੇ ਉਹ ਵੀ ਅਜੀਬ ਗੱਲ ਕਹਿ ਰਹੇ ਕਿ ਮੈਨੂੰ ਜੇ ਮੇਰੀ ਮਾਂ ਨੇ ਜਨਮ ਦਿੱਤਾ।
ਹੂੰ ਹੂੰ
ਉਹ ਕਿਸੇ ਪੱਤਰਕਾਰ ਕਹਿ ਰਿਹਾ ਸੀਗਾ ਕਿ ਅੱਜ ਤੱਕ ਸੁਣਿਆ ਕਿ ਪਿਓ ਬਾਰੇ ਤੇ ਨਹੀਂ ਪਤਾ ਹੁੰਦਾ ਵੀ ਉਹਨੇ ਉਹ ਮੇਰਾ ਪਿਓ ਆ ਕਿ ਉਹਨੇ ਜਨਮ ਦਿੱਤਾ ਕਿ ਨਹੀਂ, ਮਾਂ ਬਾਰੇ ਤੇ ਸੌ ਪਰਸੈਂਟ ਲੋਕਾਂ ਨੂੰ ਪਤਾ ਹੁੰਦਾ ਕਿ ਮੇਰੀ ਮਾਂ ਵਾ।
ਹੂੰ ਹੂੰ
ਤੇ ਪ੍ਰਧਾਨ ਮੰਤਰੀ ਕਹਿੰਦੇ ਵੀ ਜੇ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ, ਉਹਨੂੰ ਇਹ ਵੀ ਨਹੀਂ ਪਤਾ ਕਿ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ ਜਾਂ ਨਹੀਂ ਦਿੱਤਾ।
ਜੀ ਜੀ। ਹੂੰ ਹੂੰ
ਸੋ ਉਹ ਇਹ ਡਰਾਮੇਬਾਜ਼ੀਆਂ, ਅੱਥਰੂ ਸੁੱਟਣੇ, ਪ੍ਰਧਾਨ ਮੰਤਰੀ ਸਾਡੇ ਬਹੁਤ ਜ਼ਿਆਦਾ ਨੌਟੰਕੀ ਕਰਨ ਦੇ ਮਾਸਟਰ ਆ, ਤੇ ਇਹਨੂੰ ਹੁਣ ਲੋਕ ਉਹਦਾ ਸੀਰੀਅਸਲੀ ਨਹੀਂ ਲੈਂਦੇ।
ਬਿਲਕੁਲ। ਜੀ ਜੀ ਜੀ। ਬਿਲਕੁਲ ਬਿਲਕੁਲ।
ਲੋਕਾਂ ਨੂੰ ਲੱਗਾ ਕਿ ਮਗਰਮੱਛ ਦੇ ਅੱਥਰੂ ਆ।
ਉਹਨਾਂ ਨੇ ਆਪਣਾ ਵੀ ਵਕਾਰ ਗਵਾਇਆ ਤੇ ਆਪਣੇ ਰੁਤਬੇ ਦਾ ਵੀ ਜਿਹੜਾ ਆ ਉਹ ਕਾਫੀ ਵਕਾਰ ਜਿਹੜਾ ਗਵਾਇਆ ਆ।
ਜੀ ਬਿਲਕੁਲ।
ਤੇ ਅਗਲੀ ਖਬਰ ਵੀ ਮੋਦੀ ਹੋਰਾਂ ਦੇ ਨਾਲ ਹੀ ਸੰਬੰਧਿਤ, ਰਾਮ ਮੰਦਿਰ ਕਹਿੰਦੇ ਪਹਿਲਾਂ ਵੀ ਚੋਣ ਮੁੱਦਾ ਨਹੀਂ ਸੀ ਹੈਗਾ, ਭਵਿੱਖ ਦੇ ਵਿੱਚ ਵੀ ਨਹੀਂ ਜਿਹੜਾ ਅਜਿਹਾ ਕੁਝ ਹੋਵੇਗਾ। ਤੇ ਉਹਨਾਂ ਨੇ ਕਿਹਾ ਕਿ ਰਾਮ ਮੰਦਿਰ ਦੀ ਪਵਿੱਤਰਤਾ ਦਾ ਸੱਦਾ ਜਿਨ੍ਹਾਂ ਨੇ ਠੁਕਰਾਇਆ ਉਹ ਲੋਕ ਜਿਹੜੇ ਆ ਉਹ ਕਹਿ ਰਹੇ ਆ।
ਉਹ ਹੁਣ ਕਾਂਗਰਸ ਤੇ ਦੋਸ਼ ਲਾ ਰਹੇ ਆ ਵੀ ਇੱਕ ਪਾਸੇ ਜਦੋਂ ਅਸੀਂ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਵਾਲਾ ਪ੍ਰੋਗਰਾਮ ਕੀਤਾ ਸੀ, ਉਹ 'ਚ ਇਹਨਾਂ ਨੂੰ ਸੱਦਿਆ ਸੀਗਾ, ਤੇ ਜਿਹੜੇ ਲੋਕਾਂ ਨੇ ਉਦੋਂ ਨਹੀਂ ਸੀ ਗਏ, ਕਿਉਂਕਿ ਕਾਂਗਰਸ ਨੇ ਸਾਫ਼ ਕਿਹਾ ਸੀਗਾ ਕਿ ਤੁਸੀਂ ਇਸ ਇਹਨੂੰ ਇਵੈਂਟ ਬਣਾ ਕੇ ਤੇ ਸਿਆਸੀ ਫਾਇਦਾ ਲੈਣਾ ਚਾਹੁੰਦੇ ਹੋ, ਤੁਸੀਂ ਇਸ ਕਰਕੇ ਨਹੀਂ ਰਾਮ ਮੰਦਿਰ ਬਣਾਇਆ ਕਿ ਤੁਸੀਂ ਰਾਮ ਦੇ ਬੜੇ ਭਗਤ ਹੋ, ਤੁਸੀਂ ਰਾਮ ਦੇ ਨਾਂ ਤੇ ਵੋਟਾਂ ਹਾਸਲ ਕਰਨਾ ਚਾਹੁੰਦੇ, ਰਾਮ ਨੂੰ ਵੇਚਣਾ ਚਾਹੁੰਦੇ ਹੋ।
ਹੂੰ ਜੀ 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 ਜੀ। ਹੂੰ ਹੂੰ
ਅਸੀਂ ਇੱਦਾਂ ਨਹੀਂ ਜਾਵਾਂਗੇ, ਅਸੀਂ ਜਾਵਾਂਗੇ ਜਦੋਂ ਸਾਡੀ ਸ਼ਰਧਾ ਹੋਊਗੀ।
ਹੂੰ ਹੂੰ
ਤੇ ਹੁਣ ਇਹ ਕਹਿ ਰਿਹਾ ਕਿ ਜਿਹੜਿਆਂ ਨੇ ਉਦੋਂ ਇਹ ਨਕਾਰਿਆ ਸੀਗਾ ਸਾਡਾ ਇਹ ਮੰਦਿਰ 'ਚ ਜਾਣ ਦਾ ਸੱਦਾ, ਤੇ ਉਹੀ ਹੁਣ ਲੋਕ ਜਿਹੜੇ ਆ ਉਹ ਸਾਡਾ ਵਿਰੋਧ ਕਰ ਰਹੇ ਆ।
ਹੂੰ ਹੂੰ ਜੀ। ਹੂੰ
ਤੇ ਉਹ ਕਹਿੰਦੇ ਕਿ ਰਾਮ ਮੰਦਿਰ ਤੇ ਕਦੀ ਵੋਟਾਂ ਦਾ ਮੁੱਦਾ ਰਿਹਾ ਹੀ ਨਹੀਂ, ਨਾ ਭਵਿੱਖ 'ਚ ਰਹੇਗਾ ਨਾ ਹੁਣ ਰਹੇਗਾ।
ਹੂੰ ਜੀ।
ਉਹਨਾਂ ਤਾਂ ਅਜੇ ਵੀ ਕਿਹਾ ਕਿ ਮੈਂ ਤੇ ਮੁਸਲਮਾਨ ਸ਼ਬਦ ਹੀ ਨਹੀਂ ਵਰਤਿਆ ਜਿਹੜਾ ਵੱਧ ਬੱਚੇ ਪੈਦਾ ਕਰਨਾ, ਅੱਜ ਉਲਟੀ ਭਾਸ਼ਾ 'ਚ ਉਹਨਾਂ ਕਿਹਾ ਉਹ ਕਹਿੰਦੇ ਆ ਕਿ ਮੈਂ ਜਿਹੜੇ ਗਰੀਬ ਲੋਕ ਹੁੰਦੇ ਆ ਉਹਨਾਂ ਦੇ ਵੱਧ ਬੱਚੇ ਹੁੰਦੇ ਆ, ਮੈਂ ਮੁਸਲਮਾਨ ਤੇ ਕਿਤੇ ਵੀ ਨਹੀਂ ਕਿਹਾ, ਮੈਂ ਤੇ ਕਿਹਾ ਸੀਗਾ ਕਿ ਜਿਹੜੇ ਇਹ ਸਾਧਨ ਆ ਉਹਨਾਂ ਤੱਕ ਪਹੁੰਚਣੇ ਚਾਹੀਦੇ ਜਿਨ੍ਹਾਂ ਦੇ ਵੱਧ ਬੱਚੇ ਆ।
ਹੂੰ ਹੂੰ ਜੀ।
ਉਲਟੀ ਗੱਲ ਕਹਿ ਰਹੇ ਅੱਜ, ਮਤਲਬ ਉਹ ਇੰਨਾ ਉਹਨਾਂ ਦਾ
ਕਿਤੇ ਨਾ ਕਿਤੇ ਉਹਨਾਂ ਦਾ ਵੀ ਜਿਹੜਾ ਕੌਨਫੀਡੈਂਸ ਲੈਵਲ ਸੀਗਾ ਉਹ ਵੀ ਹੇਠਾਂ ਆਇਆ।
ਬਿਲਕੁਲ ਉਹ ਇੱਥੋਂ ਇੱਥੋਂ ਸਾਫ਼ ਨਜ਼ਰ ਆਉਂਦਾ ਕਿ ਉਹਨਾਂ 'ਚ ਘਬਰਾਹਟ ਹੈ ਤੇ ਕੌਨਫੀਡੈਂਸ ਜਿਹੜਾ ਜਿਹੜਾ ਓਵਰ ਕੌਨਫੀਡੈਂਸ ਬਣਿਆ ਸੀਗਾ ਉਹ ਥੋੜ੍ਹਾ ਜਿਹਾ ਉਹਨਾਂ ਦਾ ਗ੍ਰਾਫ ਥੱਲੇ ਆਇਆ।
ਜੀ। ਹੂੰ ਹੂੰ ਜੀ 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 ਹੂੰ ਜੀ
ਤੇ ਹੁਣ ਉਹ ਕਹਿ ਰਹੇ ਆ ਕਿ ਨਹੀਂ, ਮੈਂ ਤੇ ਕਦੀ ਕਿਹਾ ਹੀ ਨਹੀਂ ਮੁਸਲਮਾਨਾਂ ਬਾਰੇ, ਨਾ ਅੱਗੇ ਕਦੀ ਕਹੂੰਗਾ।
ਜੀ
ਮੈਂ ਤੇ ਕਿਹਾ ਸੀਗਾ ਕਿ ਜਿਹੜੇ ਵੱਧ ਬੱਚੇ ਪੈਦਾ ਕਰਦੇ, ਇਹਦਾ ਮਤਲਬ ਇਹ ਥੋੜ੍ਹਾ ਮੁਸਲਮਾਨ ਵੱਧ ਬੱਚੇ ਕਰਦਾ, ਗਰੀਬ ਘਰਾਂ ਦੇ ਲੋਕਾਂ ਦੇ ਵੱਧ ਬੱਚੇ ਹੁੰਦੇ ਆ।
ਹੂੰ
ਤੇ ਮੈਂ ਤੇ ਕਿਹਾ ਸੀ ਉਹਨਾਂ ਤੱਕ ਇਹ ਚੀਜ਼ਾਂ ਪਹੁੰਚਣੀਆਂ ਚਾਹੀਦੀਆਂ, ਜਦੋਂ ਕਿ ਉਲਟਾ ਕਹਿ ਰਹੇ ਸੀ ਕਿ ਤੁਹਾਡੇ ਕੋਲ ਖੋਹ ਕੇ ਵੱਧ ਬੱਚਿਆਂ ਵਾਲਿਆਂ ਨੂੰ ਦੇ ਦੇਣਗੇ।
ਹੂੰ ਜੀ ਜੀ ਬਿਲਕੁਲ
ਕੋਈ ਕੁਛ ਨਹੀਂ, ਰਾਜਨੀਤੀ ਦਾ ਕੋਈ ਅਸੂਲ ਰਿਹਾ ਨਹੀਂ, ਕੁਛ ਵੀ ਕਿਹਾ ਜਾ ਸਕਦਾ।
ਬਿਲਕੁਲ। ਸਮਾਜਵਾਦੀ ਪਾਰਟੀ ਦੇ ਨੇਤਾ ਅਖਿਲੇਸ਼ ਯਾਦਵ ਨੇ ਬੀਜੇਪੀ ਤੇ ਦੋਸ਼ ਲਗਾਇਆ ਕਿ ਭਾਜਪਾ ਨੇ ਸੌ ਕਰੋੜ ਰੁਪਇਆ ਜਿਹੜਾ ਆ ਉਹ ਗੂਗਲ ਐਡ ਦੇ ਉੱਤੇ ਖਰਚ ਕੀਤਾ।
ਆਪਾਂ ਨੂੰ ਪਤਾ ਹੀ ਆ ਹਰਿੰਦਰ ਕਿ ਕਿੰਨੀਆਂ ਮਹਿੰਗੀਆਂ ਹੋ ਗਈਆਂ ਨੇ ਭਾਰਤ ਵਿੱਚ ਚੋਣਾਂ।
ਹੂੰ ਬਿਲਕੁਲ।
ਵੈਸੇ ਤੇ ਜੇ ਕਿਹਾ ਜਾਵੇ ਕਿ ਜਿਹੜੀ ਫੈਡਰਲ ਇਲੈਕਸ਼ਨ ਉਹ 'ਤੇ ਸੌ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਤੇ ਲਾਇਆ ਤੇ ਕੋਈ ਬਹੁਤੀ ਵੱਡੀ ਰਕਮ ਵੀ ਨਹੀਂ, ਪਰ ਕਿ ਇਹ ਖਬਰ ਤਾਂ ਬਣੀ ਕਿਉਂਕਿ ਸਭ ਤੋਂ ਵੱਧ ਇਸ ਲਾਇਆ ਵਾ।
ਹੂੰ ਹਾਂਜੀ। ਹੂੰ
ਬਹੁਤ ਸਾਰੇ ਹੋਰ ਪਾਰਟੀਆਂ ਨੇ ਵੀ ਗੂਗਲ ਦੇ ਥਰੂ ਐਡ ਕੀਤੀ ਹੋਏਗੀ, ਤੁਹਾਨੂੰ ਪਤਾ ਨਾ ਗੂਗਲ ਵਾਲੇ ਵੀ ਕਹਿੰਦੇ ਆ ਇੰਨੇ ਪੈਸੇ ਦਿਓ ਤੇ ਤੁਹਾਡੀ ਐਡ ਪਹਿਲੇ ਨੰਬਰ ਤੇ, ਇੰਨੇ ਪੈਸੇ ਦਿਓ ਤੇ ਦੂਜੇ ਨੰਬਰ ਤੇ ਇੱਦਾਂ।
ਹਾਂਜੀ। ਬਿਲਕੁਲ ਬਿਲਕੁਲ। ਹੂੰ
ਤੇ ਕਿਉਂਕਿ ਇਹਨਾਂ ਕੋਲ ਪੈਸੇ ਦੀ ਕੋਈ ਤੋੜ ਨਹੀਂ ਆ ਤੇ ਬਹੁਤ ਸਾਰਾ ਪੈਸਾ ਇਹਨਾਂ ਜਿਹੜਾ ਉਹ ਲਾਇਆ। ਤੇ ਉਹਨਾਂ ਨੇ ਕਿਹਾ ਸਮਾਜਵਾਦੀ ਪਾਰਟੀ ਦੇ ਨੇਤਾ ਜਿਹੜੇ ਅਖਿਲੇਸ਼ ਯਾਦਵ ਆ ਕਿ ਇਹ ਲੋਕਾਂ ਦਾ ਪੈਸਾ ਆ, ਲੋਕਾਂ ਕੋਲੋਂ ਜਾਂ ਤੇ ਤੁਸੀਂ ਟੈਕਸਾਂ ਦੇ ਰੂਪ 'ਚ ਇਕੱਠਾ ਕੀਤਾ ਖੋਹਿਆ ਹੋਇਆ, ਤੇ ਜਾਂ ਫਿਰ ਕਾਲਾ ਧਨ ਜਿਹੜਾ ਉਹ ਵੀ ਲੋਕਾਂ ਦਾ ਲਹੂ ਨਿਚੋੜ ਕੇ ਲਿਆ ਹੋਇਆ ਵਾ ਵੱਡੇ ਵੱਡੇ ਸਰਮਾਏਦਾਰਾਂ ਨੇ, ਉਹ ਪੈਸਾ ਤੁਸੀਂ ਲਾ ਰਹੇ ਹੋ ਤੇ ਜਨਤਾ ਨੇ ਤੁਹਾਨੂੰ ਚਾਰ ਗੇੜਾਂ 'ਚ ਦਿਖਾ ਦਿੱਤਾ ਵਾ ਕਿ ਤੁਹਾਡਾ ਇਹੋ ਜਿਹਾ ਚੀਜ਼ਾਂ ਕੰਮ ਨਹੀਂ ਆਉਣੀਆਂ।
ਹੂੰ ਹੂੰ ਜੀ।
ਖੈਰ ਇਹ ਸਿਆਸੀ ਜਿਹੜੀ ਆ ਉਹ ਕਹਿੰਦੇ ਇੱਥੋਂ ਪਤਾ ਲੱਗਦਾ ਕਿ ਜਿਹੜੀ ਚਾਰ ਫੇਜ਼ ਦੀ ਹੁਣ ਤੱਕ VOTING ਹੋਈ ਆ ਉਹਦੇ 'ਚ ਭਾਰਤੀ ਜਨਤਾ ਪਾਰਟੀ ਨੂੰ ਇਹ ਮਹਿਸੂਸ ਹੋ ਰਿਹਾ ਕਿ ਵੋਟਾਂ ਦਾ ਜਿਹੜਾ ਨਾ ਜਿੱਦਾਂ ਵੋਟਾਂ ਮਿਲਦੀਆਂ ਸੀ, ਕਿਉਂਕਿ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਤੱਕ ਤੇ ਪਹੁੰਚ ਗਈ ਗ੍ਰਾਫ ਤੇ ਮੁੜ ਕੇ ਥੱਲੇ ਹੀ ਆਉਣਾ ਹੁੰਦਾ ਨਾ।
ਹੂੰ ਹਾਂਜੀ। ਹੂੰ
ਹੁਣ ਉਹਨਾਂ ਨੂੰ ਅਹਿਸਾਸ ਹੋ ਰਿਹਾ ਕਿ ਸਾਡੀਆਂ ਵੋਟਾਂ ਘਟੀਆਂ ਨੇ।
ਜੀ।
ਤੇ ਅਖਿਲੇਸ਼ ਯਾਦਵ ਨੇ ਵੀ ਇਹ ਕਿਹਾ ਕਿ ਵੋਟਾਂ ਦੇ ਨਾਂ ਤੇ ਭਾਰਤੀ ਜਨਤਾ ਪਾਰਟੀ ਆ ਦਿਵਾਲੀਆ ਹੋ ਗਈ ਆ, ਉਹ ਵੋਟਾਂ ਵੋਟਾਂ ਨਹੀਂ ਹੈਗੀਆਂ ਉਹਨਾਂ ਕੋਲ, ਦਿਵਾਲੀਆ ਬਣ ਗਈ ਆ, ਉਹ ਬੈਂਕਰਪਟ ਹੋ ਗਈ ਆ, ਮਤਲਬ ਵੋਟ ਵੋਟ ਨਹੀਂ ਹੈਗੀ ਹੁਣ ਉਹਨਾਂ ਕੋਲ।
ਹੂੰ ਜੀ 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 ਹੂੰ ਜੀ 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 ਬਿਲਕੁਲ, ਵੋਟ ਬੈਂਕ ਨਹੀਂ ਹੈਗਾ। ਸਵਾਤੀ ਮਾਲੀਵਾਲ ਹੋਰਾਂ ਦੀ ਖਬਰ ਅਸੀਂ ਕੱਲ੍ਹ ਵੀ ਕੀਤੀ ਸੀ ਕਿ ਬਦਸਲੂਕੀ ਜਿਹੜੀ ਆ ਉਹਨਾਂ ਦੇ ਨਾਲ ਹੋਈ ਤੇ ਆਪ ਨੇ ਉਹਦੇ ਤੇ ਚੁੱਪੀ ਜਿਹੜੀ ਆ ਤੋੜੀ ਆ ਤੇ ਕੇਜਰੀਵਾਲ ਦੇ ਨਿੱਜੀ ਸਕੱਤਰ ਜਿਹੜੇ ਆ ਉਹਨਾਂ ਦੇ ਉੱਤੇ ਸਖਤ ਕਹਿੰਦੇ ਕਾਰਵਾਈ ਹੋਏਗੀ।
ਇਹ ਸੰਜੇ ਸਿੰਘ ਹਰੀ ਬਾਹਰ ਆਏ ਜੀ, ਉਹਨਾਂ ਨੇ ਚੁੱਪ ਤੋੜੀ ਆ।
ਜੀ।
ਉਹਨਾਂ ਨੇ ਕਿਹਾ ਕਿ ਜਿਹੜਾ ਨਿੱਜੀ ਸਕੱਤਰ ਹੈ ਕੇਜਰੀਵਾਲ ਦਾ ਉਹਦੇ ਤੇ ਜ਼ਰੂਰ ਜਿਹੜਾ ਉਹ ਕਾਰਵਾਈ ਹੋਊਗੀ, ਪਰ ਜਿਹੜੀ ਰਾਜ ਸਭਾ ਮੈਂਬਰ ਹੈ ਸਵਾਤੀ ਮਾਲ ਮਾਲੀਵਾਲ ਨਹੀਂ, ਇਹ ਇਹਨਾਂ ਨੇ ਕੰਪਲੇਂਟ ਅਫੀਸ਼ੀਅਲੀ ਅਜੇ ਵੀ ਨਹੀਂ ਲਿਖਾਈ।
ਹੂੰ ਹੂੰ ਸਵਾਤੀ ਹੂੰ ਅੱਛਾ ਜੀ।
ਪੁਲਿਸ ਥਾਣੇ ਤੱਕ ਗਏ ਆ ਕਹਿੰਦੇ, ਜਾ ਕੇ ਦੱਸਿਆ ਕਿ ਮੈਂ ਹੀ ਤੁਹਾਨੂੰ ਫੋਨ ਕੀਤਾ, ਪਰ ਨਾਲ ਹੀ ਕਿਉਂਕਿ ਉਹ ਰਹੇ ਆ ਵੂਮਨ ਕਮਿਸ਼ਨ ਦੇ, ਉਹਨਾਂ ਨੂੰ ਪਤਾ ਕਿ ਜੇ ਮੈਂ ਅਧੂਰੀ ਜਿਹੀ ਕੋਈ ਐਪਲੀਕੇਸ਼ਨ ਦੇਤੀ ਤੇ ਬਣਨਾ ਕੁਛ ਨਹੀਂ। ਉਹਨਾਂ ਕਿਹਾ ਕਿ ਮੈਂ ਤਿਆਰੀ ਕਰਕੇ, ਪਹਿਲੀ ਗੱਲ ਤੇ ਮੈਡੀਕਲ ਹੋਣਾ ਹੁੰਦਾ ਇਹੋ ਜਿਹੇ ਵੇਲੇ, ਹੋ ਸਕਦਾ ਉਹਨਾਂ ਮੈਡੀਕਲ ਕਰਾਉਣਾ ਹੋਵੇ, ਫਿਰ ਉਸ ਤੋਂ ਬਾਅਦ ਉਹਨਾਂ ਨੇ ਪ੍ਰੋਪਰ ਤਰੀਕੇ ਦੀ ਆਪਣੇ ਵਕੀਲਾਂ ਨਾਲ ਸਲਾਹ ਕਰਕੇ ਕੋਈ ਐਜੂਕੇਸ਼ਨ ਦੇਣੀ ਹੋਵੇ।
ਹੂੰ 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 ਜੀ ਜੀ ਹੂੰ
ਪਰ ਇਹਦੇ ਮੀਨਿੰਗ ਕਈ ਤਰ੍ਹਾਂ ਦੇ ਕੱਢੇ ਜਾ ਰਹੇ ਆ। ਜਿਹੜੇ ਸੋਸ਼ਲ ਮੀਡੀਆ ਉਹਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਉਹਦੇ ਅੰਦਰ ਵੀ ਬੜਾ ਕੁਝ ਚੱਲ ਰਿਹਾ ਹੈ।
ਹੂੰ
ਜਿਹੜੇ ਸਵਾਤੀ ਮਾਈਵਾਲ ਮਾਈਵਾਲ ਆ ਤੇ ਮਾਲੀਵਾਲ ਤੇ ਜਿਹੜੇ ਛੇ ਮੈਂਬਰ ਪਾਰਲੀਮੈਂਟ Punjab ਵਾਲੇ ਤੇ ਇਦਾਂ ਹੀ ਰਾਘਵ ਚੱਢਾ ਹਰੀ ਜਿਹੜੇ ਉਹਨਾਂ ਦੇ ਚ ਆ, ਜਦੋਂ ਤੇ ਕੇਜਰੀਵਾਲ ਅੰਦਰ ਗਏ ਆ ਇਹ ਕੁਝ ਬੋਲ ਨਹੀਂ ਸੀ ਰਹੇ।
ਮਾਲੀਵਾਲ, ਜੀ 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 ਹੂੰ
ਤੇ ਇਹ ਸਵਾਤੀ ਮਾਲੀਵਾਲ ਵੀ ਅਮਰੀਕਾ ਵਿੱਚ ਸੀ, ਜਦੋਂ ਇਹ ਅਮਰੀਕਾ ਤੋਂ ਵਾਪਸ ਆਏ ਇਹਨਾਂ ਦਾ ਕੋਈ ਵੀ ਬਿਆਨ ਨਹੀਂ ਆਇਆ ਹੁਣ ਤੱਕ।
ਹੂੰ ਹੂੰ ਹੂੰ
ਤੇ ਇਹ ਗਏ ਨੇ ਉੱਥੇ ਮਿਲਣ, ਤੇ ਹੋ ਸਕਦਾ ਕੇਜਰੀਵਾਲ ਸਾਹਿਬ ਨੇ ਹੀ ਕਿਹਾ ਹੋਵੇ ਕਿ ਮੈਂ ਉਹਨੂੰ ਨਹੀਂ ਮਿਲਣਾ ਚਾਹੁੰਦਾ, ਤੇ ਉਹਨਾਂ ਦਾ ਜਿਹੜਾ ਪੀਏ ਆ ਉਹਨੇ ਉਹਨਾਂ ਨੂੰ ਮਿਲਣ ਤੋਂ ਇਨਕਾਰ ਕੀਤਾ।
ਜੀ ਹੂੰ ਹੂੰ
ਉੱਥੇ ਇਹਨਾਂ ਦੀ ਤਕਰਾਰ ਹੋ ਗਈ ਤੇ ਹੱਥੋਂ ਪਾਈ ਹੋਈ ਆ। ਤੇ ਕਿਉਂਕਿ ਵੂਮਨ ਆ, ਕੁਦਰਤੀ ਆ ਵੀ ਇਹ ਕਮਜ਼ੋਰ ਵੀ ਹੋਣਗੇ, ਧੱਕੇਸ਼ਾਹੀ ਦਾ ਸ਼ਿਕਾਰ ਹੋਏ ਹੋਣਗੇ।
ਜੀ ਹੂੰ ਬਿਲਕੁਲ ਹੂੰ
ਤੇ ਪਾਰਟੀ ਦੇ ਅੰਦਰ ਹੁਣ ਮੈਨੂੰ ਲੱਗਦਾ ਆ, ਤੁਹਾਨੂੰ ਪਤਾ ਇਹ ਪਾਰਟੀ 'ਚ ਅੱਜ ਨਹੀਂ ਇਹ ਵਰਤਾਰਾ ਸ਼ੁਰੂ ਹੋਇਆ, ਜਦੋਂ ਬਹੁਤ ਪਹਿਲਾਂ ਦੀ ਗੱਲ ਹੈ, ਜਦੋਂ ਇਹ ਇਕੱਲੇ ਦਿੱਲੀ 'ਚ ਹੀ ਹੁੰਦੇ ਸੀ, ਕਨਵੀਨਰ ਬਣਨੇ ਸੀਗਾ ਪਾਰਟੀ ਦਾ, ਤੇ ਕਨਵੀਨਰ ਵਾਸਤੇ ਇਹਨਾਂ ਸੋਚਿਆ ਸੀ ਕਿ ਜੇ ਸੀਐਮ ਕੇਜਰੀਵਾਲ ਆ ਤੇ ਕਨਵੀਨਰ ਕਿਸੇ ਦੂਜੇ ਨੂੰ ਬਣਾ ਦੇਣ।
ਹੂੰ ਹੂੰ ਜੀ ਹੂੰ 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 ਹੂੰ
ਤੁਹਾਨੂੰ ਉਦੋਂ ਨਾਰਾਜ਼ਗੀਆਂ ਸ਼ੁਰੂ ਹੋਈਆਂ, ਉੱਥੇ ਧੱਕਾ ਮੁੱਕੀ ਹੋਈ ਸੀ ਜੋਗਿੰਦਰ ਯਾਦਵ ਨਾਲ।
ਜੀ
ਤੇ ਉਦੋਂ ਗਾਂਧੀ ਹੋਰਾਂ ਨੇ ਜਿਹੜੇ Punjab ਤੋਂ ਪਾਰ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਸੀ ਵੀ ਤੁਸੀਂ ਇਦਾਂ ਨਹੀਂ ਕਰ ਸਕਦੇ।
ਹਾਂਜੀ ਹੂੰ ਹੂੰ
ਤੇ ਇਸੇ ਕਰਕੇ ਆਪਣੇ ਪ੍ਰਸ਼ਾਂਤ ਭੂਸ਼ਣ ਜੇ ਜਿਹੜੇ ਵੱਡੇ ਨਾਂ ਸੀਗੇ ਉਹ ਇਹਨਾਂ ਤੋਂ ਅੱਡ ਹੋਏ, ਕਿਉਂਕਿ ਇਹ ਵਨ ਮੈਨ ਸ਼ੋਅ ਰੱਖਣਾ ਚਾਹੁੰਦੇ ਆ ਕੇਜਰੀਵਾਲ ਨਹੀਂ, ਆਪਣੇ ਹੱਥ ਸਾਰਾ ਕੁਝ ਰੱਖਣਾ ਚਾਹੁੰਦੇ ਆ।
ਹੂੰ ਹੂੰ ਹੂੰ
ਹੁਣ ਵੇਖਦੇ ਆ ਵੀ ਜੇ ਸੰਜੇ ਸਿੰਘ ਨੇ ਜਿਹੜੀ ਹੈ ਆਪਣੀ ਉਹਨਾਂ ਦੀ ਲੀਡਰ ਹੈ ਉਹਦੇ ਹੱਕ 'ਚ ਸਟੈਂਡ ਲਿਆ ਆ, ਤੇ ਪਾਰਟੀ ਦੇ ਅੰਦਰ ਇਹ ਕਿਸ ਤਰ੍ਹਾਂ ਹੁੰਦਾ, ਕੀ ਕਿਤੇ ਸੰਜੇ ਸਿੰਘ ਦਾ ਨਾਂ ਤਾਂ ਨਹੀਂ ਕੱਟਿਆ ਜਾਊਗਾ ਪਾਰਟੀ 'ਚੋਂ?
ਹੂੰ ਹੂੰ
ਉਹ ਪਰਵਾਹ ਨਹੀਂ ਕਰਦੇ ਵੱਡੇ ਵੱਡੇ ਲੀਡਰ ਨੂੰ ਛਾਂਗਣ ਦੀ। ਤੇ ਦੂਜੇ ਪਾਸੇ ਇੱਕ ਇਹ ਵੀ ਕਿਹਾ ਜਾਂਦਾ ਕਿ ਇਹਨਾਂ ਦੀ ਆਪਸੀ ਰਾਈਵਲਰੀ ਸੀਗੀ ਇਹਦੀ ਜਿਹੜੀ ਆ ਸਵਾਤੀ ਮਾਲੀਵਾਲ ਤੇ ਜਿਹੜੀ ਉੱਥੇ ਮੰਤਰੀ ਆ ਕੁੜੀ ਜਿਹਨੇ ਪਿੱਛੋਂ ਸੰਭਾਲਿਆ ਸੀ ਸਾਰਾ ਮੋਰਚਾ, ਉਹ ਇਹਦੇ ਨਾਲੋਂ ਜੂਨੀਅਰ ਹੈ, ਉਹਨਾਂ ਦਾ ਨਾਮ ਮੇਰੇ ਜ਼ਿਹਨ ਚੋਂ ਨਿਕਲ ਰਿਹਾ।
ਹੂੰ ਸਵਾਤੀ ਹੂੰ ਹੂੰ ਜੀ
ਉਹ ਉਹ ਸਵਾਤੀ ਮਾਲੀਵਾਲ ਚਾਹ ਰਹੀ ਸੀ ਕਿ ਮੈਨੂੰ ਸ਼ਾਇਦ ਮੰਤਰੀ ਬਣਾਇਆ ਜਾਏਗਾ ਕਿਉਂਕਿ ਮੈਂ ਸੀਨੀਅਰ ਹਾਂ, ਪਰ ਉਹਨੂੰ ਮੰਤਰੀ ਨਹੀਂ ਬਣਾਇਆ, ਉਹਨੂੰ ਰਾਜ ਸਭਾ 'ਚ ਭੇਜ ਦਿੱਤਾ।
ਹੂੰ ਹੂੰ
ਤੇ ਉਹਨਾਂ ਦੀ ਅੰਦਰ ਕੋਈ ਇਹ ਚੀਜ਼ਾਂ ਧੁਖਦੀਆਂ ਨਹੀਂ।
ਜੀ
ਹੁਣ ਇਹ ਨਹੀਂ ਪਤਾ ਕੱਲ੍ਹ ਨੂੰ ਕੀ ਹੁੰਦਾ, ਕਿ ਇਹ ਸਵਾਤੀ ਮਾਲੀਵਾਲ ਪਾਰਟੀ ਛੱਡ ਕੇ ਬਾਹਰ ਜਾਂਦੀ ਆ, ਸੰਜੇ ਸਿੰਘ ਨੂੰ ਕਿਨਾਰੇ ਕੀਤਾ ਜਾਂਦਾ, ਜਾਂ ਬਹਿ ਕੇ ਕੋਈ ਗੁਪਚੁਪ ਸਮਝੌਤਾ ਕਰ ਲਿਆ ਜਾਂਦਾ, ਕਿਉਂਕਿ ਅਜੇ ਤੱਕ ਉਹਨੇ ਸੰਜਮ ਤੋਂ ਕੰਮ ਲਿਆ ਤੇ ਪੁਲਿਸ ਨੂੰ ਰਿਪੋਰਟ ਨਹੀਂ ਕੀਤੀ ਲੇਟੈਸਟ ਖਬਰਾਂ ਆਉਣ ਤੱਕ।
ਹੂੰ ਜੀ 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 ਹੂੰ
ਤੇ ਜੇ ਇਹ ਗੱਲ ਅੱਗੇ ਵੱਧਦੀ ਆ ਤੇ ਬੀਜੇਪੀ ਤੈਨੂੰ ਚੁੱਕੂਗੀ ਫਿਰ ਬੜੀ ਛੇਤੀ, ਉਹ ਪਰਚਾ ਵੀ ਦਰਜ ਕਰੂ, ਪੁਲਿਸ ਜਿਹੜੀ ਆ ਉਹ ਰੇਡ ਵੀ ਕਰੂ, ਉਹਦਾ ਪੀਏ ਫੜਿਆ ਵੀ ਜਾਊ, ਕੁਝ ਹੋਰ ਲੋਕ ਵੀ ਫੜੇ ਜਾਣਗੇ।
ਹੂੰ ਬਿਲਕੁਲ
ਤੇ ਨਾਲ ਦੀ ਨਾਲ ਇਹ ਵੀ ਚਾਂਸ ਬਣ ਜਾਂਦੇ ਫਿਰ ਇਹੋ ਜਿਹੇ ਮੌਕੇ ਕਿ ਕੁਝ ਲੀਡਰਾਂ ਨੂੰ ਬੀਜੇਪੀ ਆਪਣੇ ਵੱਲ ਵੀ ਖਿੱਚ ਕੇ ਲੈ ਜੇ।
ਹੂੰ ਬਿਲਕੁਲ ਬਿਲਕੁਲ
ਸੋ ਹਾਲਾਤ ਜਿਹੜੇ ਆ ਅੰਦਰ ਅੰਦਰ ਜਿਹੜੇ ਆ ਦਬਾਈ ਜਾ ਰਹੀ ਹੈ ਗੱਲ, ਪਰ ਅੰਦਰ ਅੰਦਰ ਕਿਤੇ ਠੀਕ ਨਹੀਂ ਲੱਗਦੇ।
ਹੂੰ ਜੀ ਬਿਲਕੁਲ। ਖਡੂਰ ਸਾਹਿਬ ਤੋਂ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਹੋਰਾਂ ਨੇ ਹਰਪਾਲ ਸਿੰਘ ਬਲੇਰ, ਜਿਨ੍ਹਾਂ ਨੇ ਕਾਗਜ਼ ਜਿਹੜੇ ਦਾਖਲ ਕੀਤੇ, ਪਹਿਲਾਂ ਚਰਚਾਵਾਂ ਚੱਲ ਰਹੀਆਂ ਸੀ ਕਿ ਸ਼ਾਇਦ ਉਹ ਆਪਣਾ ਜਿਹੜਾ ਕੈਂਡੀਡੇਟ ਹੈ ਉਹ ਹੂੰ
ਹੁਣ ਵੀ ਉਹਨਾਂ ਇਹੀ ਕਿਹਾ ਹਰਿੰਦਰ ਕਿ ਕਾਗਜ਼ ਅਸੀਂ ਤਾਂ ਦਾਖਲ ਕੀਤੇ ਆ ਕਿ ਤੁਹਾਨੂੰ ਪਤਾ ਵੀ ਕੱਲ ਅੱਜ ਜਿਹੜਾ ਲੰਘ ਗਿਆ ਉਹ ਆਖਰੀ ਦਿਨ ਸੀਗਾ ਉੱਥੇ ਪੇਪਰ ਫਾਈਲ ਕਰਨ ਦਾ।
ਹੂੰ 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 ਜੀ ਹੂੰ ਹੂੰ
ਇੱਕ ਦਿਨ ਅਜੇ ਵਿੱਚ ਸਕੂਟਨੀ ਕਰਦਾ ਹੁੰਦਾ ਤੇ ਤੀਜੇ ਦਿਨ ਫਿਰ ਫੈਸਲਾ ਹੋਣਾ ਹੁੰਦਾ ਵੀ ਪੇਪਰ ਕਿਹਦੇ ਠੀਕ ਆ, ਕਿਹਦੇ ਨਹੀਂ।
ਹੂੰ
ਉਹਨਾਂ ਕਿਹਾ ਕਿ ਅਸੀਂ ਅਜੇ ਇੱਦਾਂ ਪੇਪਰ ਭਰੇ ਜਿੱਦਾਂ ਕਵਰਿੰਗ ਕੈਂਡੀਡੇਟ ਨਹੀਂ ਭਰਦੇ, ਵੀ ਜੇ ਨਾ ਕਿਸੇ ਕਾਰਨ ਅੰਮ੍ਰਿਤਪਾਲ ਦੇ ਪੇਪਰ ਰੱਦ ਹੋ ਜਾਂਦੇ ਆ ਤੇ ਫਿਰ ਅਸੀਂ ਆਪਣਾ ਕੈਂਡੀਡੇਚਰ ਨਹੀਂ ਗਵਾਉਣਾ ਚਾਹੁੰਦੇ, ਤੇ ਜੇ ਅੰਮ੍ਰਿਤਪਾਲ ਹੋਰੀਂ ਲੜਨਗੇ ਤੇ ਅਸੀਂ ਆਪਣੇ ਨਾਮ ਵਾਪਸ ਲੈ ਲਾਂਗੇ।
ਹੂੰ ਮੇਨ ਕੈਂਡੀਡੇਟ ਦੇ ਹੂੰ ਹੂੰ ਹੂੰ
ਅਜੇ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਤੇ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ ਇਹ ਕੋਈ ਪਤਾ ਨਹੀਂ ਹੁੰਦਾ, ਸਿਆਸਤ ਕਿੰਨੇ ਕਿੱਧਰ ਤੁਰ ਜਾਣਾ।
ਜੀ ਜੀ। ਸੁਪਰੀਮ ਕੋਰਟ ਨੇ ਰਾਮਦੇਵ, ਬਾਲਕ੍ਰਿਸ਼ਨ ਤੇ ਪਤੰਜਲੀ ਨੂੰ ਜਾਰੀ ਮਾਨਹਾਨੀ ਨੋਟਿਸ ਦੇ ਉੱਤੇ ਫੈਸਲਾ ਜਿਹੜਾ ਉਹ ਸੁਰੱਖਿਅਤ ਰੱਖ ਲਿਆ। ਇਹ ਚਰਚਾ ਅਸੀਂ ਲਗਾਤਾਰ ਵੀ ਕਰਦੇ ਰਹੇ ਹਾਂ ਪਿਛਲੇ ਪ੍ਰੋਗਰਾਮਾਂ 'ਚ।
ਹਾਂਜੀ, ਸੁਪਰੀਮ ਕੋਰਟ ਕਾਫੀ ਨਾਰਾਜ਼ ਹੈ ਜੀ ਉਹਨਾਂ ਨਾਲ। ਉਹਨਾਂ ਨੇ ਫੇਰ ਕਿਹਾ ਕਿ ਤੁਸੀਂ ਨਾ ਆਪਣੇ ਜਿਹੜੇ ਇਸ਼ਤਿਹਾਰ ਤੁਸੀਂ ਵਾਪਸ ਲਏ ਆ ਤੇ ਜਿਹੜੀਆਂ ਦਵਾਈਆਂ ਤੁਹਾਡੀਆਂ ਤਿੰਨ ਬੈਨ ਕੀਤੀਆਂ ਸੀਗੇ, ਲਾਇਸੈਂਸ ਤੁਹਾਡੇ ਮੁਅੱਤਲ ਕੀਤੇ ਆ, ਉਹਦੇ ਬਾਰੇ ਆਪਣਾ ਹਲਫਨਾਮਾ ਦਾਇਰ ਕਰੋ ਤਿੰਨਾਂ ਹਫ਼ਤਿਆਂ ਦੇ ਵਿੱਚ ਵਿੱਚ, ਤੇ ਓਨਾ ਚਿਰ ਜਿਹੜਾ ਉਹਨਾਂ ਉਹਨਾਂ ਦੇ ਉਹਨਾਂ ਨੂੰ ਸਜ਼ਾ ਦੇਣ ਦਾ ਵੀ ਤੁਸੀਂ ਗਲਤ ਕੰਮ ਕੀਤਾ, ਲੋਕਾਂ ਨੂੰ ਗੁੰਮਰਾਹ ਕੀਤਾ ਤੇ ਗਲਤ ਦਵਾਈਆਂ ਬਣਾ ਕੇ ਕਿਹਾ ਵੀ ਕੋਵਿਡ ਦੀ ਦਵਾਈ ਆ ਜਾਂ ਜਿਹਦੇ ਨਾਲ ਕੋਈ ਫਰਕ ਨਹੀਂ ਪਿਆ, ਤੇ ਤੁਸੀਂ ਉਹਦੀ ਮਾਫੀ ਤੇ ਮੰਗ ਲਈ ਹੈ, ਜਨਤਕ ਮਾਫੀ ਵੀ ਮੰਗਾ ਲਈ ਆ, ਪਰ ਸੁਪਰੀਮ ਕੋਰਟ ਨੇ ਅਜੇ ਉਹਨਾਂ ਨੂੰ ਸਜ਼ਾ ਨਹੀਂ ਸੁਣਾਈ ਵੀ ਜੇ ਜੇ ਤੁਸੀਂ ਮਾਫੀ ਮੰਗ ਲੈਂਦੇ ਤਾਂ ਮਤਲਬ ਇਹ ਥੋੜ੍ਹਾ ਵੀ ਤੁਸੀਂ ਮਾਫੀ ਮੰਗਣ ਤੋਂ ਬਾਅਦ ਤੁਹਾਨੂੰ ਬਿਲਕੁਲ ਛੱਡ ਦਿੱਤਾ ਜਾਊਗਾ।
ਹੂੰ ਜੀ ਹੂੰ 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 ਜੀ ਹੂੰ
ਜਿਹੜਾ ਗੁਨਾਹ ਤੁਸੀਂ ਕੀਤਾ ਉਹਦੀ ਸਜ਼ਾ ਵੀ ਤੇ ਦੇ ਸਕਦੀ ਹੈ ਨਾ ਕੋਰਟ।
ਜੀ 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 ਹੂੰ
ਤੇ ਅਜੇ ਇਹ ਤਲਵਾਰ ਉਹਨਾਂ ਤੇ ਲਟਕਦੀ ਰੱਖੀ ਆ।
ਹੂੰ
ਇਹ ਰੱਬ ਜਾਣੇ ਕਿ ਹੁਣ ਉਹ ਸੁਪਰੀਮ ਕੋਰਟ ਦੇ ਮਨ 'ਚ ਕੀ ਆ, ਉਹਨਾਂ ਨੂੰ ਛੱਡਣਾ ਚਾਹੁੰਦੀ ਆ ਵੀ ਥੋੜ੍ਹਾ ਜਿਹਾ ਹੋਰ ਉਹਨਾਂ ਨੂੰ ਖਰਲ ਕਰ ਲਈਏ, ਥੋੜ੍ਹਾ ਜਿਹਾ ਗ੍ਰਿਲ ਕਰ ਲਈਏ, ਜਾਂ ਫਿਰ ਉਹਨਾਂ ਨੂੰ ਕੋਈ ਸਜ਼ਾ ਸੁਣਾਉਣੀ ਚਾਹੁੰਦੀ ਆ।
ਹੂੰ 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 ਜੀ। ਪੱਛਮੀ ਬੰਗਾਲ ਦੇ ਸੰਦੇਸ਼ਖਲੀ ਦੇ ਵਿੱਚ ਜ਼ਮੀਨ ਹੜੱਪਣ ਤੇ ਔਰਤਾਂ ਵਿਰੁੱਧ ਜਿਨਸੀ ਸ਼ੋਸ਼ਣ ਸੰਬੰਧੀ ਵਾਇਰਲ ਵੀਡੀਓ ਦਾ ਜਿਹੜਾ ਮਾਮਲਾ ਹੈ, ਉਹ ਸੁਪਰੀਮ ਕੋਰਟ ਪਹੁੰਚ ਗਿਆ।
ਇਹ ਬੜੀ ਇੱਕ ਵਾਇਰਲ ਹੋਈ ਸੀ ਵੀਡੀਓ ਜੀ, ਜਿਹੜੀ ਮਮਤਾ ਬੈਨਰਜੀ ਦੇ ਇੱਕ ਪਾਰਟੀ ਦੇ ਉੱਤੇ ਇੱਕ ਜਿਹੜਾ ਉਹਨਾਂ ਦਾ ਮੈਂਬਰ ਪਾਰਲੀਮੈਂਟ ਸੀਗਾ ਉਹਦੇ ਉੱਤੇ ਦੋਸ਼ ਲੱਗੇ ਸੀ ਕਿ ਉਸ ਉਹ ਉਹ ਵੈਸੇ ਕੁਦਰਤੀ ਉਹ ਹੈ ਵੀ ਸ਼ਾਇਦ ਮੁਸਲਮਾਨ ਸੀਗਾ, ਤੇ ਉਹਦੀਆਂ ਬੜੀਆਂ ਸਾਰੀਆਂ ਵੀਡੀਓ ਰਿਲੀਜ਼ ਹੋਈਆਂ ਸੀਗੀਆਂ ਤੇ ਉਸ ਮਾਮਲੇ 'ਚ ਕਾਫੀ ਰੌਲਾ ਗੋਲਾ ਪਿਆ।
ਜੀ ਜੀ ਹੂੰ ਹੂੰ
ਪਰ ਹੁਣ ਇੱਕ ਔਰਤ ਜਿਹੜੀ ਹੈ ਨਾ, ਉਹਨੇ ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਆ।
ਅੱਛਾ ਜੀ।
ਉਹਨੇ ਕਿਹਾ ਹੈ ਕਿ ਇਹਦੇ ਉੱਤੇ ਸਿੱਟ ਬਣਾ ਕੇ ਇਹਦੀ ਪ੍ਰੋਪਰ ਜਾਣਕਾਰੀ ਲਓ, ਜਿਹੜੀਆਂ ਵੀਡੀਓ ਇਹ ਪਾਈ ਫਿਰਦੇ ਆ ਸਾਰੀਆਂ ਗਲਤ ਨੇ, ਇਹ ਇਹ ਇੱਦਾਂ ਦੀ ਵੀਡੀਓ ਨਹੀਂ, ਇਹਨਾਂ ਛੇੜਛਾੜ ਹੋਈ ਆ ਤੇ ਇਨਵੈਸਟੀਗੇਸ਼ਨ ਇਹਦੀ ਪ੍ਰੋਪਰ ਹੋਣੀ ਚਾਹੀਦੀ ਆ।
ਹੂੰ ਹੂੰ ਜੀ
ਤੇ ਵੀਡੀਓ ਤੇ ਕਈ ਵਾਇਰਲ ਹੋਈਆਂ ਨੇ, ਤੇ ਇੱਕ ਹੋਰ ਵਿਅਕਤੀ ਵੀ ਇਹ ਖੁਲਾਸਾ ਕਰ ਰਿਹਾ ਕਿ ਜਿਹੜਾ ਇਹ ਆਗੂ ਸ਼ਾਹਜਹਾਂ ਸ਼ੇਖ ਹੈ ਉਹਨਾਂ ਦਾ ਨਾਂ, ਇਹਦੇ ਤੇ ਜਿਹੜੇ ਜਬਰ ਜਨਾਹ ਦੇ ਸਾਰੇ ਦੇਸ਼ ਦੋਸ਼ ਲਾਏ ਸੀ ਜਾਂ ਜ਼ਮੀਨਾਂ ਹੜੱਪਣ ਦੇ, ਇਹ ਝੂਠੇ ਨੇ ਸਾਰੇ, ਤੇ ਇਹਦੀ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ ਆ।
ਜੀ ਹੂੰ ਜੀ
ਤੇ ਇੱਕ ਸੁਵੇਂਦੂ ਅਧਿਕਾਰੀ ਆ ਜਿਹੜਾ ਪਹਿਲੋਂ ਮਮਤਾ ਦੇ ਨਾਲ ਹੀ ਹੁੰਦਾ ਸੀ, ਬੜਾ ਵੱਡਾ ਲੀਡਰ ਸੀ ਉਹਨਾਂ ਦਾ, ਉਹਨੂੰ ਇਹ ਲੈ ਕੇ ਗਏ ਬੀਜੇਪੀ ਵਾਲੇ ਤੇ ਉਹਦੀ ਸਾਰੀ ਕਨਸਪੀਰੇਸੀ ਉਸ ਬੰਦੇ ਨੇ ਕਰਾਇਆ ਸਾਰਾ ਕੁਝ।
ਜੀ ਹੂੰ ਹੂੰ
ਤੇ ਹੁਣ ਦੇਖਦੇ ਆ ਸੁਪਰੀਮ ਕੋਰਟ ਇੱਥੇ ਕੀ ਐਕਸ਼ਨ ਲੈਂਦੀ ਆ, ਕੀ ਇਨਕੁਆਇਰੀ ਹੁੰਦੀ ਆ, ਸਿੱਟ ਬਣਦੀ ਆ, ਜੇ ਸਿੱਟ ਬਣਦੀ ਤੇ ਉਹਦਾ ਕੀ ਨਤੀਜਾ ਨਿਕਲਦਾ।
ਹੂੰ ਜੀ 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 ਜੀ।
ਸੋ ਬਿਲਕੁਲ ਗਿੱਲ ਸਾਹਿਬ, ਬਹੁਤ ਧੰਨਵਾਦ ਸਮੁੱਚੀਆਂ ਖਬਰਾਂ ਦੇ ਉੱਤੇ ਜਿਹੜੀ ਚਰਚਾ ਆ ਉਹ ਕਰਨ ਵਾਸਤੇ। ਸੋ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਆ ਉਹ ਕਰ ਲੈਣਾ ਤੇ ਨਾਲ ਸਾਨੂੰ ਫੀਡਬੈਕ ਦਿੰਦੇ ਰਹਿਣਾ। ਫਿਰ ਹੋਵਾਂਗੇ ਹਾਜ਼ਰ। ਦਰਸ਼ਕਾਂ ਦਾ ਵੀ ਬਹੁਤ ਧੰਨਵਾਦ। ਇੱਥੇ ਆਗਿਆ ਚਾਹਾਂਗੇ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।